ਬੁੜੀ ਗਈ ਮੰਗਰੋਂ ਤਾਂ ਨਾ ਵਧੀਆ ਮੈਨੂੰ ਤਾਂ ਸਾਹ ਆ ਗਿਆ। ਅੱਜ ਤਾਂ ਮੌਜ ਨਾਲ ਘਰੇ ਕੱਲੀ ਰਹੀ ਆਂਗੀ, ਨਹੀਂ ਨਾ ਮੈਨੂੰ ਤਾਂ ਕਿੜਕਿੜੀ ਕਰੀ ਜਾਂਦੀ ਸਾਰਾ ਦਿਨ, ਇੱਥੋਂ ਆਏ ਚੱਕਦੇ ਆ, ਇੱਧਰ ਧਰਦੇ ਆ, ਐ ਕਰਦੇ ਆ, ਇੰਨੀ ਸਰਫ ਨਾ ਪਾ ਲੀੜਿਆਂ 'ਚ, ਆਹ ਕੱਪੜਾ ਪਹਿਲਾਂ ਧੋ, ਆਹ ਕੱਪੜਾ ਮਗਰੋਂ ਧੋ, ਐਂ ਕਿਚ ਕਿਚ ਕਰੀ ਜਾਂਦੀ। ਵਧੀਆ ਮੈਨੂੰ ਤਾਂ ਸ਼ਾਂਤੀ ਆ ਗਈ, ਮੈਂ ਤਾਂ ਕਹਿੰਦੀ ਹਾਂ ਪੇਕੀ ਰਹੇ ਆਪਦੇ, ਆ ਵੀ ਨਾ ਮੁੜ ਕੇ। ਵਧੀਆ ਨਹੀਂ ਇੱਥੇ ਮੇਰੀ ਜਾਨ ਖਾਈ ਜਾਂਦੀ, ਮੇਰੇ ਨਾਲ ਪਿੱਛੇ ਪੈ ਰਹੀ ਹੈਗੀ। ਹੂੰ ਮੈਂ ਤਾਂ ਵਧੀਆ ਅੱਜ ਨਾ ਤਾਂ ਆਰਾਮ ਨਾਲ ਨਹਾ ਲਈ ਲੈ ਤੇ ਨਾ ਚੰਗੇ ਲੀੜੇ ਧੋ ਲਈ। ਨਹਾਉਣ ਕੀ ਦਿੰਦੀ ਸੀ ਮੈਨੂੰ, ਕਹਿੰਦੀ ਪਹਿਲਾਂ ਕੱਪੜੇ ਧੋ, ਧੁੱਪ ਜਾਂਦੀ ਆ ਭਾਈ ਫੇਰ ਨਹਾਈ। ਨਹਾਉਣੀ ਨਹੀਂ ਸੀ ਦਿੰਦੀ, ਕਦੇ ਕਦੇ ਤਾਂ ਨਹਾਉਣੀ ਨਹੀਂ ਸੀ ਦਿੰਦੀ, ਕਹਿੰਦੀ ਕੀ ਕੰਮ ਖੜਾ ਤੇਰਾ ਜੇ ਨਾ ਨਹਾਵੇਂਗੀ। ਆਹੀ ਹਾਲ ਰਹਿੰਦਾ ਮੇਰੇ ਨਾਲ ਤਾਂ। ਮੈਂ ਤਾਂ ਆਵਦੇ ਕੱਪੜੇ ਸੁੱਕਣੇ ਪਾਇਆ, ਮੈਂ ਧੁੱਪ ਖੜੀ ਹੈ ਜੀ।
ਉਹ ਬੇਬੇ ਨੇ ਤਾਂ ਕਿਹਾ ਸੀ ਕਿ ਭਾਈ ਮੈਂ ਤੇਰੇ ਨਾਨਕੀ ਜਾ ਕੇ ਆਉਣੀ ਆ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਆਪਦਾ ਕੰਮ ਕਰਾ ਲਈ। ਉਹ ਮੈਂ ਤਾਂ ਕਹਿਣਾ ਹੀ ਭੁੱਲ ਗਿਆ, ਪਤਾ ਨਹੀਂ ਕਿੱਧਰ ਗਈ ਹੈਗੀ ਹਰਪ੍ਰੀਤ। ਲੈ ਕੋਠੇ ਤੇ ਫਿਰਦੀ ਐ, ਚਲ ਉੱਥੇ ਹੀ ਜਾਨਾ। ਇੱਕ ਤਾਂ ਨਾ ਗੱਲ ਭੁੱਲ ਜਾਂਦੇ ਆ ਇਹ। ਉੱਥੇ ਹੀ ਖੜੀ ਐ, ਲੈ ਚੱਲ ਪਰੇ ਜੇ ਹੋ ਕੇ ਇੱਥੇ ਹੀ ਗੱਲ ਕਰਦੇ ਆ ਇਹਦੇ ਨਾਲ। ਉਹ ਹਰਪ੍ਰੀਤ, ਕੱਪੜੇ ਧੋ ਲੈ?
ਹਾਂ ਧੋ ਤੇ ਕੱਪੜੇ ਤਾਂ।
ਓਏ ਆ ਮੇਰੇ ਕੋਲ, ਗੱਲ ਸੁਣ ਮੇਰੀ।
ਕੀ ਗੱਲ ਐ? ਥੱਲੇ ਵਗ ਚੱਲ ਫੇਰ, ਮੈਂ ਤਾਂ ਸੌ ਕੰਮ ਕਰਨਾ, ਤੂੰ ਤਾਂ ਹੁਣ ਵਿਹਲਾ ਹੈ।
ਮੇਰੀ ਗੱਲ ਸੁਣ ਲੈ ਤੂੰ, ਜਿਆਦੇ ਉੱਚਾ ਬੋਲਣ ਦੀ ਲੋੜ ਨਹੀਂ, ਗੱਲ ਤਾਂ ਥੱਲੇ ਕਹਿਣ ਵਾਲੀ ਸੀਗੀ।
ਹਾਂ। ਹਾਂ।
ਉਹ ਮੈਂ ਤਾਂ ਭੁੱਲ ਗਿਆ, ਜਦੋਂ ਬੇਬੇ ਆਪਦੇ ਪੇਕੀ ਗਈ ਆਪਣੇ ਨਾਨਕੇ, ਉਹ ਮੈਨੂੰ ਕਹਿ ਕੇ ਗਈ ਸੀਗੀ ਵੀ ਭਾਈ ਤੂੰ ਸਾਰੀ ਗੱਲਬਾਤ ਹਰਪ੍ਰੀਤ ਨੂੰ ਦੱਸ ਦੀ।
ਹੂੰ। ਹੂੰ।
ਤੈਨੂੰ ਹਰਪ੍ਰੀਤ, ਤੈਨੂੰ ਕੋਈ ਬੇਬੇ ਨੇ ਤਾਂ ਨਹੀਂ ਗੱਲ ਦੱਸੀ?
ਨਾ ਨਾ, ਬੇਬੇ ਨੇ ਤਾਂ ਮੇਰੇ ਕੋਲ ਕੋਈ ਗੱਲ ਨਹੀਂ ਕਰੀ। ਬੇਬੇ ਤਾਂ ਮੈਨੂੰ ਐ ਕਹਿ ਕੇ ਗਈ ਭਈ ਮੈਂ ਆ ਜਾ ਤਾਂ ਹੱਥ ਨੂੰ ਮੁੜਿਆ ਵਾਂ, ਨਹੀਂ ਮੈਂ ਦੋ ਦਿਨ ਲਾ ਵੀ ਸਕਦੀ ਹਾਂ।
ਕੋਈ ਨਹੀਂ, ਜੇ ਨਾ ਆਥਣ ਨੂੰ ਮੁੜੂ ਤਾਂ ਸਵੇਰੇ ਆ ਜਾਊ। ਉਹ ਮੈਂ ਤੈਨੂੰ ਇਹ ਗੱਲ ਕਹਿਣਾ, ਤੂੰ ਆਪਦੀ ਜ਼ਮੀਨ ਦਾ ਹਿੱਸਾ ਹੁਣ ਲਿਆ, ਬਹੁਤ ਚਿਰ ਹੋ ਗਿਆ।
ਕਿਹੜਾ ਹਿੱਸਾ ਜ਼ਮੀਨ ਦਾ?
ਲੈ ਹੁਣ ਤੈਨੂੰ ਪਤਾ ਨਹੀਂਗਾ, ਉਹ ਤੇਰੇ ਨਾਲ ਜ਼ਮੀਨ ਤਾਂ ਹੈਗੀ ਹੈਗੀ ਤੇਰੇ ਪੇਕਿਆਂ ਵਾਲੀ, ਉਹ ਲਿਆ ਕੋਈ ਇੱਥੇ ਲੈ ਲਾਂਗੇ ਥੋੜੀ ਬਹੁਤੀ ਜ਼ਮੀਨ।
ਨਾ ਪੇਕਿਆਂ ਵਾਲੀ ਜ਼ਮੀਨ ਪੇਕਿਆਂ ਕੋਲੇ ਕਿਹੜਾ ਵੀਹ ਪੱਚੀ ਕਿੱਲੇ ਨੂੰ ਵੀ ਮੈਂ ਤੁਹਾਨੂੰ ਉਹਨਾਂ ਚੋਂ ਲਿਆ ਦਿਆਂ, ਤੀਜਾ ਹਿੱਸਾ ਲਿਆ ਦਿਆਂ ਹੈ? ਤਿੰਨ ਭੈਣ ਭਰਾ ਗਏ ਸੀ।
ਉਹ ਤੂੰ ਤਾਂ ਕਹੀ ਜਾਨੀ ਆ, ਉਹ ਤੁਹਾਡੀ ਜ਼ਮੀਨ ਸੜਕ ਤੇ ਲੱਗਦੀ ਹੈ, ਰੋਡ ਤੇ।
ਹਾਂ।
ਉਹ ਤੈਨੂੰ ਪਤਾ ਕਿੰਨੇ ਮੁੱਲ ਦੀ ਜ਼ਮੀਨ ਹੈ? ਜੇ ਥੋੜੀ ਬਹੁਤੀ ਵੀ ਹੋਈ ਤਾਂ ਵੀ ਕਿੰਨੇ ਰੁਪਏ ਵੱਟੇ ਜਾਣਗੇ।
ਉਹ ਰੋਡ ਤੇ ਕਿਹੜਾ ਉਹਦੇ ਕੋਲੇ ਪਚੱਤਰ ਕਿੱਲੇ ਨੇ, ਢਾਈ ਕਿੱਲੇ ਬਣਦੇ ਹੈਗੇ। ਫਿਰ ਜੇ ਰੋਡ ਤੇ ਲੱਗਦੀ ਹੈ ਤਾਂ ਫਿਰ ਐਂ ਤਾਂ ਨਹੀਂ ਵੀ ਜੇ ਢਾਈ ਕਿੱਲੇ ਰੋਡ ਤੇ ਲੱਗਦੇ ਤੇ ਮੈਂ ਅੱਧਾ ਕਿੱਲਾ ਤੈਨੂੰ ਲਿਆ ਕੇ ਦੇ ਦਿਆਂ।
ਮੈਨੂੰ ਤਾਂ ਵੇਖ ਇੱਕ ਗੱਲ ਸੁਣ ਲੈ, ਮੈਨੂੰ ਤਾਂ ਬੇਬੇ ਨੇ ਜਿਹੜੀ ਗੱਲ ਕਹੀ ਸੀ ਮੈਂ ਤੈਨੂੰ ਉਹ ਗੱਲ ਕਹੀ ਤੀ। ਬੇਬੇ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਭਾਈ ਉਹਨੂੰ ਆਪਦੇ ਪੇਕੀ ਭੇਜ ਦੀ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋਣਾ ਚਾਹੀਦਾ।
ਨਾ ਬੇਬੇ ਦੇ ਬੇਬੇ ਤਾਂ ਤੈਨੂੰ ਹੁਕਮ ਲਾ ਕੇ ਤੁਰ ਗਈ ਵੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋਣਾ ਚਾਹੀਦਾ, ਪ- ਤੂੰ ਜ਼ਮੀਨ ਦਾ ਹਿੱਸਾ ਮੰਗਵਾ ਲਈ। ਪਹਿਲਾਂ ਬੇਬੇ ਨੂੰ ਕਹਿਣਾ ਆਵਦੇ ਪੇਕਿਆਂ ਤੋਂ ਲੈ ਕੇ ਆਵੇ, ਬੇਬੇ ਕੋ ਛੱਡੀ ਬੈਠੀ ਉਹਦੇ ਭਰਾਵਾਂ ਨੂੰ।
ਉਹ ਮੇਰੀ ਗੱਲ ਸੁਣ ਲੈ ਤੂੰ, ਇੰਨੀ ਕਹਿਣ ਦੀ ਗੱਲ ਨਾ ਮੇਰੇ 'ਚ ਤਾਂ ਜ਼ਰੂਰਤ ਹੈ ਨਹੀਂ।
ਹਾਂ।
ਜਦੋਂ ਬੇਬੇ ਆ ਗਈ ਤੇ ਤੂੰ ਬੋਲ ਕੇ ਦਿਖਾਈ, ਉਹ ਬੋਲਿਆ ਤੇ ਇੱਥੋਂ ਵੀ ਨਹੀਂ ਜਾਣਾ ਮੇਰੀ ਮਾਂ ਮੂਹਰੇ।
ਲੈ ਮੈਂ ਬਥੇਰਾ ਬੋਲ ਪਊਂਗੀ, ਜਦੋਂ ਹੁਣ ਜ਼ਮੀਨ ਦੀ ਗੱਲ ਆ ਗਈ, ਮੇਰੇ ਪੇਕਿਆਂ ਤੋਂ ਜ਼ਮੀਨ ਮੰਗਦੀ ਆ ਬੇਬੇ। ਬੋਲਦੀ ਮੈਂ ਕੰਮਾਂ ਦਾ ਨਿਆਣੇ ਚ ਸੀ, ਜਿਵੇਂ ਕਹੀ ਜਾਂਦੀ ਸੀ ਉਵੇਂ ਮੈਂ ਕਰੀ ਜਾਂਦੀ ਸੀ। ਭਈ ਐਂ ਕੱਪੜੇ ਧੋ ਲਾ, ਐਂ ਧੋ ਲਾ। ਅੱਜ ਕਿਹੜਾ ਮੈਂ ਘਰ ਦੇ ਕੰਮ ਨਹੀਂ ਕਰੇ? ਮੈਂ ਬਿੰਦਾ ਚ ਨਿਮੇੜ ਤੇ ਨੇ ਮੈਂ ਨਹਾ ਲਈ, ਮੈਨੂੰ ਨਹਾਉਣੀ ਨਹੀਂ ਸੀ ਦਿੰਦੀ। ਜੇ ਧੁੱਪ ਨਿਕਲ ਆਉਂਦੀ, ਕਹਿੰਦੀ ਆਹ ਕੰਮ ਕਰਦੇ, ਉਹ ਕੰਮ ਕਰਦੇ। ਕਦੇ ਪਸ਼ੂਆਂ ਥੱਲੇ ਬੌਂਕਰ ਮਾਰਿਆ, ਕਿਤੇ ਛਟੀਆਂ ਖੜਿਆ, ਕਿਤੇ ਪਾਥੀਆਂ ਖੜਿਆ, ਮੈਨੂੰ ਬਾੜੇ 'ਚ ਹੀ ਤੋਰੀ ਰੱਖਦੀ, ਨਹਾਉਣ ਨਹੀਂ ਸੀ ਦਿੰਦੀ। ਤੇ ਅੱਜ ਕਿਹੜਾ ਮੈਂ ਕੰਮ ਨਹੀਂ ਕੀਤੇ ਫਿਰ ਤੇਰੀ ਮਾਂ ਬਿਨਾਂ?
ਮੇਰੀ ਗੱਲ ਸੁਣ ਲੈ ਤੂੰ, ਰੌਲਾ ਪਾਉਣ ਦੀ ਲੋੜ ਨਹੀਂ।
ਹਾਂ ਹਾਂ
ਆਪਾਂ ਨੇ ਗੱਡੀ ਲੈਣੀ ਹੈ। ਉਹ ਜੇ ਉਹਨਾਂ ਦਾ ਪੁੱਤ ਊਂ ਪੈਸੇ ਮੰਗਦੇ ਆ, ਕੱਲ ਨੂੰ ਪੁੱਤ ਵਾਪਸ ਪੈਸੇ ਮੰਗਣਗੇ ਉਹ। ਤੂੰ ਸਿੱਧੀ ਕਹਿ ਵੀ ਰੋਡ ਤੇ ਜ਼ਮੀਨ ਲੱਗਦੀ ਹੈ, ਮੈਂ ਤਾਂ ਉਹਦਾ ਹਿੱਸਾ ਲੈਣ ਆਈ ਆ, ਤੇ ਪੈਸੇ ਲੈ ਕੇ ਆ ਉਹਨਾਂ ਤੋਂ।
ਦੇਖ, ਮੈਂ ਤਾਂ ਇਹਦੇ ਭਰਾ ਨੂੰ ਜਮਾ ਨਹੀਂ ਕਹਿੰਦੀ, ਨਾ ਮੈਂ ਅੱਜ ਕਹਾਂ ਨਾ ਮੈਂ ਸਵੇਰ ਕਹਾਂ। ਭਾਵੇਂ ਬੇਬੇ ਆ ਜੇ, ਮੈਂ ਬੇਬੇ ਦੇ ਮੂੰਹ ਤੇ ਵੀ ਕਹਿ ਦੂੰ ਵੀ ਮੈਂ ਤਾਂ ਇਹਦੇ ਭਰਾ ਤੋਂ ਹਿੱਸਾ ਲੈਂਦੀ ਨਹੀਂ, ਮੈਂ ਤਾਂ ਇਹਦੇ ਭਰਾ ਨਾਲ ਵਰਤੂੰਗੀ ਜਿਵੇਂ ਬੇਬੇ ਵਰਤਦੀ ਆ ਇਹਦੇ ਭਰਾਵਾਂ ਨਾਲ। ਬੇਬੇ ਤਾਂ ਬਾਲਗੂ ਚਲਾਕ ਹੈ, ਬੇਬੇ ਤਾਂ ਵਰਤੇਵਾ ਰੱਖੀ ਬੈਠੀ ਆ ਭਰਾਵਾਂ ਨਾਲ। ਮੈਂ ਭਾਈ ਤੋਂ ਹਿੱਸਾ ਲੈ ਕੇ ਤੋੜ ਜਾ ਇਹ ਉਹ ਹੈ।
ਨਾ ਤੇਰੀ ਜ਼ਰੂਰਤ ਹੈਗੀ ਹੈ ਜਿਹੜੀਆਂ ਗੱਲਾਂ ਮੇਰੇ ਮੂਹਰੇ ਕਰੀ ਜਾਂਦੀ ਹੈ, ਮੇਰੀ ਮਾਂ ਦੇ ਮੂਹਰੇ ਬੋਲ ਪਏਗੀ ਤੂੰ?
ਹੂੰ ਹੂੰ
ਹੈ ਤੇਰੇ ਚ ਜ਼ਰੂਰਤ ਮਾੜੀ ਮੋਟੀ?
ਫਿਰ ਤੂੰ ਬੋਲ ਪਈ ਮਾਂ ਦੇ ਮੂਹਰੇ, ਤੂੰ ਕਿਹੜਾ ਬੋਲ ਨਹੀਂ ਸਕਦਾ? ਤੂੰ ਇਹ ਕਹਿੰਦੀ ਵੀ ਮਾਂ ਜਦੋਂ ਤੂੰ ਨਹੀਂ ਪੇ ਕਹਿੰਦੇ ਹਿੱਸਾ ਲਈ, ਹਰਪ੍ਰੀਤ ਨੂੰ ਕਿਉਂ ਕਹਿੰਦੀ ਐ?
ਉਹ ਮੇਰੀ ਗੱਲ ਸੁਣ ਲੈ ਤੂੰ।
ਹੂੰ
ਉਹ ਮੈਂ ਹੀ ਕਿਹਾ ਸੀ ਮੇਰੀ ਬੇਬੇ ਨੂੰ ਵੀ ਆਪਾਂ ਗੱਡੀ ਲੈਣੀ ਹੈ, ਉਹਨੇ ਮੈਨੂੰ ਇਹ ਆਈਡੀਆ ਦਿੱਤਾ ਸੀਗਾ ਵੀ ਤੂੰ ਐਂ ਕਰ, ਉਹ ਤੋਂ ਪੈਸੇ ਮੰਗਾ ਲੈ, ਨਾਲੇ ਊਂ ਨਾ ਪੈਸੇ ਮੰਗਾਈ, ਫਿਰ ਕੱਲ ਨੂੰ ਅਗਲਾ ਵਾਪਸ ਭਾਲੂਗਾ। ਤੇ ਉਹਨੂੰ ਐਂ ਕਹਿ ਮੈਂ ਜ਼ਮੀਨ ਦਾ ਹਿੱਸਾ ਲੈਣ ਆਈ ਹਾਂ।
ਮੈਂ ਤਾਂ ਐਂ ਕਹਿੰਦੀ ਆ, ਪਹਿਲਾਂ ਬੇਬੇ ਤੋਂ ਮੰਗਾ ਲਾ, ਬੇਬੇ ਦੇ ਪੇਕਿਆਂ ਤੋਂ। ਪਹਿਲਾਂ ਐ ਦੇਖਾਂਗੇ ਵੀ ਬੇਬੇ ਦੇ ਪੇਕੇ ਕਿੰਨੇ ਦਿੰਦੇ ਆ ਪੈਸੇ। ਜਿੰਨੇ ਬੇਬੇ ਦੇ ਪੇਕਿਆਂ ਨੇ ਦਿੱਤੇ, ਉਹਨਾਂ ਹਿੱਸਾ ਮੈਂ ਲਿਆ ਦੂੰ।
ਉਹ ਤੂੰ ਕਿਹੜੀਆਂ ਗੱਲਾਂ ਕਰਦੀ ਐ?
ਹਾਂ
ਉਹ ਗੱਡੀ ਤੇ ਤਾਂ ਆਪਾਂ ਚੜਨਾ ਹੈ, ਬੇਬੇ ਨੇ ਕਿਹੜਾ ਹੁਣ ਬੁੜੀ ਹੋਈ ਪਈ, ਉਹਨੇ ਕਿਹੜਾ ਗੱਡੀ ਤੇ ਚੜਨਾ ਹੈ, ਟੌਰ ਤਾਂ ਆਪਣੀ ਬਣੂਗੀ।
ਨਾ ਮੈਨੂੰ ਤਾਂ ਲੋੜ ਨਹੀਂ ਟੌਰ ਟੂਰ ਦੀ। ਦੇਖ, ਮੈਂ ਤਾਂ ਇਹਦੇ ਪੇਕਿਆਂ ਤੋਂ ਮੰਗ ਨਹੀਂ ਸਕਦੀ। ਜੇ ਬਾਹਲਾ ਬਾਹਣ ਹੋਵੇ ਮੈਂ ਜਮਾ ਮੰਗ ਲੈਂਦੀ। ਢਾਈ ਕਿੱਲੇ ਬਾਹਣ ਦੇ, ਉਹਦੇ ਖਾਣ ਜੋਗਰੀ ਕਣਕ ਹੁੰਦੀ ਐ, ਉਹੀ ਮੈਂ ਹਿੱਸਾ ਲੈਣ ਵਗ ਜਾ।
ਉਹ ਚੱਲ ਤੂੰ ਆ ਜਾ, ਆ ਜਾ, ਤੂੰ ਐਵੇਂ ਨਾ ਬੋਲੀ ਜਾਨੀ ਐ ਇੱਥੇ, ਪਤਾ ਨਹੀਂ ਕਿਹਨੂੰ ਕਿਹਨੂੰ ਸੁਣੂਗਾ। ਮੈਂ ਤੈਨੂੰ ਪਹਿਲਾਂ ਗੱਲ ਕਹੀ ਸੀ ਵੀ ਹੌਲੀ ਗੱਲ ਕਰੀ, ਇੱਕ ਤੂੰ ਹੌਲੀ ਨਹੀਂ ਬੋਲਦੀ। ਆ ਜਾ ਥੱਲੇ ਥੱਲੇ ਕਰਾਂਗੇ ਗੱਲ।
ਕਿਉਂ ਬੋਲਾਂ ਹੌਲੀ? ਕਾਹਤੋਂ ਬੋਲਾਂ? ਇੱਕ ਤਾਂ ਤੁਸੀਂ ਮੇਰੇ ਪੇਕਿਆਂ ਤੋਂ ਹਿੱਸਾ ਮੰਗਦੇ ਹੋ, ਉੱਤੋਂ ਨਾ ਸਾਹ ਬੰਦ ਕਰਦੇ ਹੋ ਮੇਰਾ, ਤੂੰ ਬੋਲ ਵੀ ਨਾ।
ਆ ਜਾ, ਆ ਜਾ, ਆ ਜਾ।
ਬੋਲੂੰਗੀ ਤਾਂ ਮੈਂ ਜਿਕਰੀ, ਮੈਂ ਤੈਨੂੰ ਦੱਸਾਂ, ਉਹ ਤਾਂ ਤੇਰੀ ਮਾਂ ਦੇ ਹੁੰਦੇ ਚੁੱਪ ਕਰ ਜਾਨੀ ਆ ਮੈਂ। ਤੇਰੇ ਮੂੰਹ ਤੇ ਮੈਂ ਕੋਈ ਚੁੱਪ ਚਾਪ ਨਹੀਂ ਕਰਦੀ। ਨਾ ਮੈਂ ਤੇਥੋਂ ਡਰਾਂ, ਨਾ ਮੈਂ ਅੱਜ ਜਾਵਾਂ ਨਾ ਮੈਂ ਸਵੇਰੇ ਜਾਵਾਂ।
ਹਾਂ ਹਾਂ,
ਨਾ ਤੈਨੂੰ ਹਿੱਸਾ ਮਿਲੇ ਨਾ ਤੈਨੂੰ ਗੱਡੀ ਮਿਲੇ।
ਮੇਰੀ ਮਾਂ,
ਜੇ ਤੇਰੀ ਮਾਂ ਦਬਾਉਂਦੀ ਹੈ ਨਾ ਗੱਡੀ, ਪਹਿਲਾਂ ਤੇਰੀ ਮਾਂ ਤੋਂ ਲੈ ਲਾ। ਤੇਰੇ ਮਾਂ ਦੇ ਪੇਕੇ ਵਾਲੀ ਜ਼ਮੀਨ ਵੇਚ ਕੇ ਗੱਡੀ ਲੈ।
ਉਹ ਜਦੋਂ ਮੇਰੀ ਮਾਂ ਨਾ ਜਾਗ ਜਾਂਦੀ ਹੈ, ਕਈ ਵਾਰੀ ਗਿੱਠ ਦੀ ਜੀਭ ਆ ਜਾਂਦੀ ਹੈ, ਬਾਹਰ ਨਿਕਲਦੀ ਹੈ, ਉਦੋਂ ਤੂੰ ਬੋਲਦੀ ਨਹੀਂ ਮੇਰੀ ਮਾਂ ਦੇ ਹੁੰਦੇ।
ਹੈ ਹੈ ਫਿਰ ਮਾਂ ਨੇ ਤੇਰੀ ਨੇ ਦਾਬ ਪਾ ਰੱਖੀ ਹੈ ਮੇਰੇ ਤੇ, ਮੈਨੂੰ ਸਾਹ ਨਹੀਂ ਕੱਢਣ ਦਿੰਦੀ ਪੂਰਾ, ਬੋਲਣ ਕੀ ਦਿੰਦੀ ਆ ਮੈਨੂੰ?
ਮੈਂ ਤੈਨੂੰ ਗੱਲ ਦੱਸਾਂ, ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਤੂੰ ਆਪਦੇ ਭਰਾਵਾਂ ਨੂੰ ਫੋਨ ਕਰ, ਇਹ ਤਾਂ ਗੱਲ ਹੋਣੀ ਚਾਹੀਦੀ ਅੱਜ ਅੱਜ।
ਹੈਂ? ਮੈਂ ਤਾਂ ਜਮਾ ਨਹੀਂ ਕਰਦੀ, ਨਾ ਮੈਂ ਮੰਗਵਾਵਾਂ ਪੈਸੇ, ਨਾ ਮੈਂ ਅੱਜ ਮੰਗਾਵਾਂ ਨਾ ਸਵੇਰ ਮੰਗਾਵਾਂ। ਬੇਬੇ ਤੋਂ ਮੰਗਾ ਲਾ, ਬੇਬੇ ਦੇ ਪੇਕੀ ਗਈ ਹੈ, ਬੇਬੇ ਦੇ ਪੇਕਿਆਂ ਕੋਲੇ ਤਾਂ ਦਸ ਕਿੱਲੇ ਬਾਣ ਦੇ, ਉਹ ਮੇਰੇ ਭਰਾ ਕੋਲੇ ਵਿਚਾਰੇ ਕੋਲੇ ਢਾਈ ਕਿੱਲੇ, ਉਸੇ ਤੇ ਤੁਸੀਂ ਲੱਗਦੇ ਹੋ। ਜਾਣ ਕੇ ਗਈ ਆ ਬੇਬੇ ਵਿਆਹ ਚ, ਬੇਬੇ ਤੇਰੇ ਉਂਗਲ ਲਾ ਕੇ ਤੁਰ ਗਈ ਵੀ ਇਹ ਕਮਲਾ ਇਹ ਉਂਗਲਾਂ ਕਹੀ ਜਾਊ ਉਹਨੂੰ ਜਾ ਜਾ।
ਉਹ
ਮੈਂ ਤਾਂ ਜਮਾ ਨਹੀਂ ਜਾਂਦੀ, ਮੈਂ ਤੈਨੂੰ ਦੱਸਾਂ, ਮੇਰੀ ਝਾਕ ਨਾ ਰੱਖੀ।
ਤੂੰ ਚੁੱਪ ਕਰਕੇ ਚੁੱਪ ਕਰਕੇ ਹੇਠਾਂ ਜਾ, ਫੋਨ ਤੇ ਗੱਲ ਕਰ।
ਉਹ ਝੱਕ ਜਾਂਦੇ, ਆਂਢੀ ਗੁਆਂਢੀ ਤਾਂ ਝੱਕਣਗੇ ਜੇ ਮੰਗੇਗਾ ਹਿੱਸਾ।
ਉਹਨਾਂ ਨੇ ਚੱਕਣੀ ਹੈ, ਤੂੰ ਫੋਨ ਤੇ ਗੱਲ ਕਰ ਉਹਨਾਂ ਨੂੰ।
ਮੈਂ ਤਾਂ ਜਮਾ ਕਹੂੰਗੀ ਵੀ ਹਿੱਸਾ ਮੰਗਦੇ ਆ ਮੇਰੇ ਪੇਕਿਆਂ ਤੋਂ ਹਿੱਸਾ, ਢਾਈ ਕਿੱਲੇ ਬਾਹਣ ਦੇ ਚੋਂ ਵੀ ਹਿੱਸਾ ਭਾਲਦੇ ਆ ਇਹ। ਕਹਿੰਦੇ ਅਸੀਂ ਗੱਡੀ ਲੈਣੀ ਹੈ, ਗੱਡੀ ਨਾ ਮੈਂ ਤਾਂ ਤੁਹਾਨੂੰ ਜਹਾਜ਼ ਲੈ ਕੇ ਦੇ ਦਿਆਂ। ਦੇਖਦਾ ਜਾਈਂ ਤੂੰ, ਕੋਈ ਨੀ। ਤੇਰੀ ਮਾਂ ਤੋਂ ਫਿਰ ਮੈਂ ਕਿੰਨਾ ਕੁ ਚਿਰ ਡਰੂੰਗੀ, ਆਪੇ ਲਾ ਲੂਗੀ ਮੂਹਰੇ ਬੋਲਣ, ਜਦੋਂ ਨਾ ਹਟੀ ਇਹ ਜਿਹੀਆਂ ਉਂਗਲਾਂ ਲਾਉਣੋਂ।
ਤੂੰ ਥੱਲੇ ਆ ਜਾ।
ਆ ਜਾਨੀ ਆ ਫਿਰ ਥੱਲੇ ਆ ਕੇ ਕਿਹੜਾ ਮੈਂ ਤੁਰੀ ਜਾਂਦੀ ਆ ਪੇਕਿਆਂ ਨੂੰ?
ਆ ਜਾ, ਆ ਜਾ ਥੱਲੇ। ਬਕਵਾਸ ਮਾਰੀ ਜਾਂਦੀ ਇੱਥੇ ਬਗੈਰ ਗੱਲ ਤੋਂ, ਗੱਲ ਨਾ ਕੋਈ ਬਾਤ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ।
ਮੈਂ ਨਹੀਂ ਜਾਂਦੀ ਜੁੰਦੀ, ਮੈਂ ਤੈਨੂੰ ਦੱਸਾਂ। ਤੂੰ ਕਹਿਣਾ ਤੂੰ ਕਹਿਣਾ ਕਿ ਗਵਾਂਢੀ ਦੇਖਦੇ ਆ, ਗਵਾਂਢੀਆਂ ਨੂੰ ਵੀ ਪਤਾ ਲੱਗੇ ਵੀ ਇਹ ਹਿੱਸਾ ਮੰਗਦੇ ਆ।
ਤੂੰ ਜਾਂਦੀ ਨੀ? ਉਹ ਮੇਰੀ ਮਾਂ ਵੀ ਤੈਨੂੰ ਆ ਕੇ ਭੇਜੂਗੀ, ਫਿਰ ਵੀ ਜਾਏਂਗੀ, ਆਪਦੀ ਇੱਜ਼ਤ ਰੱਖ ਲੈ।
ਜਮਾ ਨਹੀਂ ਆਂਦੀ ਨਾ ਮੈਂ ਤੇਰੀ ਮਾਂ ਕਹੇ ਜਾਵਾਂ।
ਹਾਂ,
ਜੇ ਮੈਂ ਜਾਊਂਗੀ ਤਾਂ ਬੈਗ ਚੱਕ ਕੇ ਤੁਰ ਜੂ, ਆਪਦੇ ਚਾਰ ਲੀੜੇ ਪਾ ਕੇ ਫਿਰ ਆਪਦੇ ਪੇਕਿਆਂ ਦੇ ਘਰੀ ਨੂੰ ਤੁਹਾਡੇ ਆਉਂਦੀ ਨਹੀਂ ਮੁੜ ਕੇ।
ਉਹ ਤੂੰ ਮੇਰੀ ਗੱਲ ਸੁਣ, ਤੂੰ ਸਿਆਣੀ ਬਣੀ ਆਪਣੇ ਘਰੇ ਕਿਉਂ ਕਲੇਸ਼ ਕਰਦੀ ਹੈ?
ਇੰਨੀ ਵੀ ਗੱਲ ਯਾਦ ਰੱਖੀ। ਹਾਂ ਨਾ ਐ ਕਰ, ਜੇ ਤੂੰ ਆਪਦੀ ਮਾਂ ਦੇ ਮਗਰ ਲੱਗ ਕੇ ਆਪਦਾ ਘਰ ਪੱਟਣਾ Putt ਲਾ, ਤੇਰੇ ਘਰ ਪੱਟਣ 'ਚ ਤੇਰੀ ਮਾਂ ਦਾ ਹੱਥ ਹੋਊਗਾ, ਮੈਨੂੰ ਨਾ ਦੋਸ਼ ਦੇਈਂ ਬਾਅਦ 'ਚ ਵੀ ਤੂੰ ਪੇਕੀ ਜਾ ਕੇ ਬਹਿ ਗਈ। ਮਾਰਨ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ। ਐ ਫਿਰ ਮਾਰ ਕੇ ਤੂੰ ਭੇਜ ਦੇਣਾ ਮੈਨੂੰ, ਲੈ ਭੇਜ ਕੇ ਦੇਖੋ, ਜਮਾ ਨਹੀਂ ਜਾਂਦੀ ਮੈਂ ਵੀ। ਲਿਆ ਕੇ ਦਊਂ ਤੇਰੀ ਮਾਂ ਨੂੰ ਹਿੱਸੇ, ਤੇਰੀ ਮਾਂ ਨੂੰ ਤਾਂ ਅੱਧਾ ਕਿੱਲਾ ਨਾ ਤੇਰੀ ਮਾਂ ਨੂੰ ਢਾਈ ਦੇ ਢਾਈ ਵੇਚ ਕੇ ਲਿਆ ਦਿਆਂ। ਬਾੜੇ 'ਚ ਵੀ ਜਾਂਦੀ ਆ ਮੈਂ, ਉੱਥੇ ਵੀ ਬੋਲ ਕੇ ਆਊਂ ਹਟਾ ਲਈ, ਤੇ ਉੱਥੇ ਤਾਂ ਮੈਂ ਜਮਾ ਨਹੀਂ ਡਰਦੀ। ਤੇਰੀ ਮਾਂ ਨੀ ਦਾਬ ਪਾ ਰੱਖੀ ਹੈ ਮੇਰੇ ਤੇ।
ਹਰਪ੍ਰੀਤ ਕਿਹਦੇ ਨਾਲ ਬੋਲੀ ਜਾਂਦੀ ਆ? ਅੱਜ ਤਾਂ ਉਹਦੀ ਸੱਸ ਵੀ ਨੀ, ਅੱਗੇ ਤਾਂ ਕਹਿ ਦਿੰਦੀ ਮੇਰੀ ਸੱਸ ਆ, ਮੈਨੂੰ ਵੀ ਭੁਲੇਖਾ ਪੈ ਜਾਂਦਾ ਵੀ ਉਹਦੇ ਨਾਲ ਬੋਲਦੀ ਆ। ਲਾਹੋ ਫਿਰਦੀ ਆ, ਪੁੱਛਾਂ ਹੀ ਵੀ ਕਿਹਦੇ ਨਾਲ ਬੋਲਦੀ ਸੀ, ਕੀ ਗੱਲ ਸੀ ਭਾਈ? ਕਿਵੇਂ ਭਾਈ ਬਾੜੇ ਜਿਹੇ ਚ ਫਿਰਦੀ ਐਂਗੀ?
ਹਾਂ ਵਧੀਆ ਤਾਈ, ਗੋਹੇ ਇਹ ਦੇਖਣ ਆਈ ਸੀ ਮੈਂ, ਜੇ ਮਾੜੇ ਮੋਟੇ ਸੁੱਕ ਗਏ ਹੋਏ ਤਾਂ ਬੱਠਲ ਭਰ ਕੇ ਲੈ ਜਾਊਂਗੀ।
ਹੋਰ ਚੱਲ ਭਾਈ ਮੱਚ ਜਾਣਗੇ। ਤੇ ਕਿਹਦੇ ਨਾਲ ਬੋਲੀ ਜਾਂਦੀ ਸੀ ਉੱਚਾ ਉੱਚਾ?
ਹਾਂ
ਦਾ ਤਾਂ ਤੇਰੀ ਬੇਬੇ ਵੀ ਨੀ ਘਰੇ।
ਤਾਈ, ਮੇਰੀ ਬੇਬੇ ਦੀਆਂ ਉਂਗਲਾਂ ਲਾਈਆਂ ਹੋਈਆਂ, ਬੋਲਦੀ ਕਿਹਦੇ ਨਾਲ ਸੀ, ਆਪ ਹੀ ਸੀਗਾ।
ਅੱਛਾ, ਗੱਲਾਂ ਬੋਲਦਾ ਸੀ ਉਹ, ਕਸ ਪਿੱਛੇ ਬੋਲਦਾ ਸੀ ਭਾਈ ਜਾਂ ਤੇਰੇ ਨਾਲ?
ਹਾਂ ਉਹੀ ਬੋਲਦਾ ਸੀਗਾ। ਕਾਸ ਪਿੱਛੇ ਬੋਲਣਾ ਸੀ? ਚੱਲ ਮੈਨੂੰ ਤਾਂ ਐ ਸੀ ਵੀ ਜਦੋਂ ਮੈਂ ਲੀੜੇ ਪਾਈ ਜਾਂਦੀ ਸੀ ਕੋਠੇ ਤੇ, ਚੱਲ ਕੋਈ ਚਾਹ ਪਾਣੀ ਮੰਗਦਾ ਹੋਊਗਾ ਤਾਂ ਮੇਰੇ ਮਗਰ ਵਗ ਗਿਆ।
ਹਾਂ,
ਤੇ ਜਾ ਕੇ ਮੈਨੂੰ ਕਹਿੰਦਾ ਨਾ ਵੀ ਬੇਬੇ ਮੈਨੂੰ ਕਹਿ ਕੇ ਗਈ ਐ ਵੀ ਪੈਸੇ ਲੈ ਕੇ ਆ ਦੇ ਪੇਕਿਆਂ ਤੋਂ, ਜ਼ਮੀਨ ਦਾ ਹਿੱਸਾ ਲਿਆ। ਤਾਈ ਕਹਿੰਦੇ ਅਸੀਂ ਗੱਡੀ ਲੈਣੀ ਐ।
ਲੈ ਕਾ ਮੈਂ ਆਖੀ ਸਕਦੇ ਮੈਂ ਮੇਰੇ ਭਰਾ ਆ ਗਏ ਭਤੀਜੇ ਭਤੀਜੀਆਂ ਨੇ, ਮੈਂ ਹੀ ਸਕਦੇ ਆਖ ਪੇਕਿਆਂ ਤੋਂ।
ਨਾਲੇ ਹਿੱਸਾ ਤਾਂ ਤਾਈ ਮੈਂ ਲਿਆ ਵੀ ਦੇਵਾਂ ਜੇ ਬਾਹਲਾ ਵਾਹਣ ਹੋਵੇ। ਵਾਹਣ ਤਾਂ ਢਾਈ ਕਿੱਲੇ ਉਹਨਾਂ ਕੋਲੇ, ਕਹਿੰਦੇ ਢਾਈ ਕਿੱਲੇ ਤੁਹਾਡਾ ਰੋਡ ਤੇ ਲੱਗਦਾ ਕਿ ਸਾਨੂੰ ਅੱਧੇ ਕਿੱਲੇ ਦੇ ਪੈਸੇ ਲਿਆ ਦੇ।
ਲੈ ਕਿਉਂ ਲਿਆ ਦੇ ਆਖ ਭਾਈ, ਰੋਡ ਜੇ ਰੋਡ ਤੇ ਲਾਦਾ ਫਿਰ ਤੁਹਾਡੀ ਖਾਤਰ ਆਖ ਰੋਡ ਵਾਲੇ ਪੈਸੇ ਆਖ ਸਾਨੂੰ ਵੀ ਚਾਹੀਦੇ ਨੇ ਆਖ।
ਹਾਂ ਨਾ ਨਾ ਤਾਈ, ਇਹ ਮੇਰੀ ਬੇਬੇ ਕਰਦੀ ਹੈ ਸਾਰੇ ਕੰਮ। ਮੇਰੀ ਬੇਬੇ ਇਹਦੇ ਉਂਗਲਾਂ ਲਾ ਕੇ ਤੁਰ ਗਈ। ਉਹਨੂੰ ਆਏ ਐ ਵੀ ਇਹ ਆਪੇ ਤੁੰਨ ਤੁੰਨ ਕੇ ਉਹਨੂੰ ਭੇਜ ਦੂਗਾ, ਤੇ ਜੇ ਮੈਂ ਕਹੂੰਗੀ ਮੈਂ ਬੁਰੇ ਪਊਂਗੀ, ਅਗਲਾ ਆਖੂਗਾ ਖਮਨੀ ਸੱਸ ਮੰਗਦੀ ਐ। ਸੱਸ ਨਾ ਤਾਂ ਕਹੇਗੀ ਨਾਲੇ ਮਗਰ ਹੋਗੀ ਨਾ ਪੇਕਿਆਂ ਨੂੰ ਉੱਡ ਗਈ। ਮੈਂ ਤਾਂ ਫਿਰ ਕਿਹਾ, ਮੈਂ ਕਿਹਾ ਫਿਰ ਬੇਬੇ ਪੇਕੀ ਗਈ ਹੋਈ ਆ ਤੇ ਪੇਕਿਆਂ ਤੋਂ ਲਿਆਵੇ ਨਾ।
ਹਾਂ ਫਿਰ ਨਾ ਤਾਂ ਜਾਣ ਕੇ ਮੁੰਡੇ ਨੂੰ ਕਹੇਗੀ ਤੇ ਆਪ ਟਲ ਗਈ ਵੀ ਮੈਂ ਪਾਸੇ ਹੋ ਜਾ, ਤੇ ਮੁੰਡੇ ਨੂੰ ਸਿਖਾ ਕੇ ਛੱਡ ਗਈ ਘਰੇ ਤੇ ਆਪ ਪੇਕੀ ਵਗ ਗਈ, ਤੇ ਫਿਰ ਆਪ ਲਿਆਵੇ ਪੇਕਿਆਂ ਤੋਂ। ਹੁਣ ਆਪ ਪੇਕੀ ਗਈ ਆ, ਪੇਕਿਆਂ ਤੋਂ ਲਿਆਵੇ ਨਾ, ਹੁਣ ਵਗ ਜੇ ਕਈ ਤਾਂ ਹੈਗੀ ਉੱਥੇ ਲਿਆਵੇ।
ਲਿਆਵੇ ਤਾਈ, ਮੈਂ ਤਾਂ ਆਖਿਆ, ਮੈਂ ਕਿਹਾ ਪਹਿਲਾਂ ਬੇਬੇ ਤੋਂ ਮੰਗਾ ਲਾ, ਜਿੰਨੇ ਤੇਰੀ ਮਾਂ ਪੈਸੇ ਲਿਆਉਂਦੀ ਉਹਨੇ ਮੈਂ ਲਿਆ ਦੂੰ, ਉਹਨੇ ਲਿਆ ਦੂੰ।
ਹਾਂ, ਉਹਨੇ ਮੈਂ ਲਿਆ ਦੂੰ ਆਖ ਹੈ
ਤਾਈ ਆਪਦਾ ਤਾਂ ਉਹਦਾ ਜੀ ਕਰਦਾ ਉਹਦੇ ਭਰਾਵਾਂ ਨਾਲ ਵਰਤੇਵਾ ਰੱਖਣ ਦਾ, ਤੇ ਮੈਨੂੰ ਮੇਰਾ ਇਕੱਲਾ ਭਰਾ ਹੈ, ਉਸੇ ਨੂੰ ਕਹਿੰਦੀ ਮੈਂ ਤੋੜ ਦਿਆਂ।
ਵੀ ਤੋੜਦਾ ਤੇ ਜੇ ਭਾਈ ਤੂੰ ਅੱਜ ਹਿੱਸਾ ਲਿਆਵੇਂਗੀ, ਫਿਰ ਭਾਈ ਸਵੇਰ ਨੂੰ ਤੇਰੇ ਕੋਲੇ ਭਰਾ ਭਾਈ ਕਿਉਂ ਆਊਗਾ? ਆਹ ਕੱਲ ਨੂੰ ਮੈਂ ਹਿੱਸਾ ਲਏਗੀ, ਮੈਂ ਕਿਉਂ ਜਾਵਾਂ ਮੇਰੀ ਭੈਣ ਕੋਲੇ?
ਤਾਈ ਇਹ ਕੱਲ ਨੂੰ ਉਹੀ ਗੱਲ ਨਾਨਕ ਛੱਕਾ ਮੇਰੇ ਫਿਰ ਐਂ ਕਹਿ ਦੂਗੀ, ਦਿਖਾ ਭਾਈ ਤੇਰੇ ਪੇਕੇ ਕੀ ਲਿਆਏ ਐ। ਉਹ ਪੇਕੇ ਫਿਰ ਕੀ ਲਿਆਉਣਗੇ?
ਪੇਕੇ ਕੇਰੇ ਹੀ ਦੇਣਗੇ ਵਿਚਾਰੇ, ਜਾਂ ਤਾਂ ਉਹਨੂੰ ਹਿੱਸਾ ਦੇ ਦੇਣਗੇ ਤੇ ਜਾਂ ਫਿਰ ਭਾਈ ਨਾਨਕ ਛੱਕ ਭਰ ਜਾਣਗੇ।
ਨਾ ਭਾਈ ਕਦੇ ਹਿੱਸਾ ਨਹੀਂ ਫੇਰ ਭਾਈ ਕੋਈ ਨਾ ਚੱਕਾ ਨਹੀਂ ਭਰ ਕੇ ਜਾਂਦੇ। ਮੈਂ ਦੱਸਾਂ ਗੱਲ, ਅਗਲਾ ਕਹਿੰਦਾ ਵੀ ਕਦੋਂ ਤਾਂ ਜ਼ਮੀਨ ਲਏਗੀ, ਹੁਣ ਸਾਡਾ ਨਾ ਫੇਰ ਭਾਈ ਤੇਰਾ ਰੋਬ ਚੱਲੇ, ਤੇ ਤੂੰ ਹਿੱਸਾ ਲਈ ਫੇਰ ਤੇਰਾ ਰੋਬ ਵੀ ਨਹੀਂ ਚੱਲਦਾ।
ਹਾਂ, ਕਾਹਦਾ ਤਾਈ, ਹੁਣ ਤਾਂ ਮੈਂ ਅੜ ਕੇ ਲਿਆਉਂਗੀ, ਹੁਣ ਤਾਂ ਮੈਂ ਕਹੂੰਗੀ ਵੀ ਭਾਈ ਆਹ ਮੇਰੇ ਸਮਾਨ ਦੇ ਕੇ ਜਾਓ ਮੈਨੂੰ, ਆਹ ਮੈਨੂੰ ਚੀਜ਼ ਚਾਹੀਦੀ ਹੈ, ਇੰਨਾ ਮੈਨੂੰ ਸਿਉਣਾ ਚਾਹੀਦਾ, ਕੁਛ ਮਰਜ਼ੀ ਮੰਗਾ ਲਾਂ ਉਹਦੇ ਪੇਕਿਆਂ ਤੋਂ। ਤੇ ਜਦੋਂ ਮੈਂ ਲਿਆਈ ਹਿੱਸਾ ਫਿਰ ਤਾਂ ਉਹਨਾਂ ਨੇ ਬਾਹਰ ਨਹੀਂ ਖੜਨ ਦੇਣਾ ਮੈਨੂੰ।
ਨਾ ਭਾਈ ਭਾਈ ਫਿਰ ਜਾਈ ਤਾਂ ਭਾਈ ਵਰਤੋਂ ਦੀ ਸਕੀਰੀ ਹੁੰਦੀ ਹੈਗੀ, ਮਾਂ ਪਿਓ ਤਾਂ ਚੱਲ ਕਰੋ ਭਾਈ ਕੋਈ ਸਦੋ ਬੈਠਾ ਰਹਿੰਦਾ ਹੈਗਾ ਹੈਂ।
ਹੈਂ? ਹਾਂ,
ਤੇ ਇਹ ਤਾਂ ਭਾਈ ਕਮਲੀ ਗੱਲ ਹੈ ਤੇਰੀ ਮਾਂ ਦੀ, ਤਾਂ ਹਿੱਸੇ ਮੰਗਦੀ ਆ। ਹਿੱਸੇ ਭਲਾ ਕਦੋਂ ਕੋਈ ਭੈਣ ਭਾਈ ਹੋਵੇ ਸਾਰੇ ਹੋਣ, ਫਿਰ ਭਲਾ ਕੌਣ ਹਿੱਸੇ ਮੰਗਦਾ ਹੈਗਾ, ਕੌਣ ਲਿਆਉਂਦਾ ਹੈਗਾ?
ਹਿੱਸੇ ਤਾਂ ਉਦੋਂ ਹੁੰਦੇ ਤਾਈ ਜੇ ਭਾਈ ਕੱਲੀਆਂ ਕੁੜੀਆਂ ਕੁੜੀਆਂ, ਭਰਾ ਹੈ ਨੀ।
ਹਾਂ
ਹੈਂ, ਚਲੋ ਹਿੱਸੇ ਮਹਿੰਦੀ ਦੋਨਾਂ ਭੈਣਾਂ ਨੂੰ ਆ ਜਾਂਦੀ, ਭਰਾ ਨਾ ਹੋਵੇ। ਜਦੋਂ ਹੁਣ ਸੁੱਖੀ ਸਾਂਦੀ ਮੇਰੇ ਭਰਾ ਹੈ, ਮੇਰੇ ਭਤੀਜੇ ਭਤੀਜੀਆਂ ਸਭ ਕੁਛ ਹੈ ਮੇਰੇ, ਤੇ ਮੈਂ ਕਿਉਂ ਲਿਆਵਾਂ ਹਿੱਸਾ?
ਨਾ ਭਾਈ ਉਹ ਵੀ ਅਗਲਾ ਲਿਆਉਂਦਾ ਨੀ, ਕਿਹਦੇ ਨਾ ਭਰਾ ਹੋਵੇ, ਇਕੱਲੀਆਂ ਭੈਣਾਂ ਹੋਣ ਉਹ ਵੀ ਨੀ ਲਿਆਉਂਦੀਆਂ, ਉਹ ਵੀ ਗਾਹਾਂ ਚਾਚੇ ਤਾਏ ਨੂੰ ਦੇ ਆਉਂਦੀਆਂ ਨੇ ਵੀ ਆਪਣੀ ਵਰਤੋਂ ਦੀ ਸਕੀਰੀ ਰਹੂਗੀ।
ਹਾਂ, ਵਰਤੋਂ ਦੀ ਸਕੀਰੀ ਦੇਖ ਲੈ ਤਾਈ, ਤੂੰ ਤਾਂ ਕਿੰਨਾ ਸੋਚਦੀ ਏ ਵੀ ਆਦੇ ਚਾਚੇ ਤਾਇਆਂ ਦੇ ਪੁੱਤਾਂ ਨੂੰ ਦੇ ਆਉਂਦੀ ਏ, ਉਹ ਵੀ ਭਰਾ ਬਣਾ ਲੈਂਦੀਆਂ।
ਹਾਂ ਭਰਾ ਬਣਾ ਲੈਂਦੀਆਂ ਭਾਈ।
ਤੇ ਸਾਡੇ ਨਾਲ ਕਹਿੰਦੀਆਂ ਹੁੰਦੇ ਸੁੰਦੇ ਭਰਾ ਨਾ ਬਣਾ, ਤੇ ਤੇਰੀ ਐਡੀ ਸੋਚ ਹੈ ਤਾਈ।
ਉਹ ਗੱਲ ਹੈ ਭਾਈ, ਚੱਲ ਕਦੇ ਨਲਕ ਚੱਕਾ ਆਉਂਦੇ ਨੇ ਕੋਈ ਵਿਆਹ ਸ਼ਾਦੀਆਂ, ਅਗਲੇ ਚੌਂਕੀਆਂ ਲਾ ਕੇ ਜਾਂਦੇ ਨੇ।
ਲੈ ਫਿਰ ਚਾਚੇ ਦੇ ਪੁੱਤ ਕਿਹੜਾ ਗੱਲ ਭਰਾ ਨਹੀਂ ਹੁੰਦੇ? ਹੁੰਦੇ ਤਾਂ ਉਹ ਵੀ ਭਰਾ ਹੀ ਨਾ, ਫਿਰ ਕੀ ਗੱਲ ਹੈ ਜੇ ਸਕਾ ਨਹੀਂ ਹੁੰਦਾ? ਨਾਲੇ ਉਹੀ ਗੱਲ, ਖੂਨ ਤਾਂ ਇੱਕੋ ਹੀ ਹੁੰਦਾ ਚਾਚੇ ਤਾਏ ਦਾ ਵੀ।
ਨਾ ਭਾਈ ਹਿੱਸਾ ਨੂੰ ਤਾਂ ਕੋਈ ਹੱਕ ਨਹੀਂ ਤੇਰੀ ਬੇਬੇ ਦਾ, ਮੈਂ ਦੱਸਾਂ ਗੱਲ, ਜਮਾ ਨਾ ਹਿੱਸਾ ਹੁੱਸਾ ਲਿਆਈ, ਭਾਵੇਂ ਤੇਰੇ ਨਾਲ ਕਿੰਨਾ ਲੜੀ ਭੀੜੀ ਜਾਣ।
ਹੈਂ?
ਨਾ ਭਾਈ ਆਦੇ ਭਰਾ ਨੂੰ ਆਦੇ ਭਰਾ ਕੋਲੇ ਰਹਿਣ ਦੇ, ਤੇਰੇ ਕੋਲੇ ਹਿੱਸਾ ਅਹ ਕਿੰਨਾ ਕੁ ਵਾਹਣ ਹੈ, ਢਾਈ ਕਿੱਲੇ ਵਾਹਣ ਦੇ ਨੇ, ਉਹ ਕੀ ਤੈਨੂੰ ਆਦੇ ਨੇ ਕੀ ਹਿੱਸਾ ਲਿਆ?
ਹੋਰ ਤਾਈ ਪੁੱਛਣਾ ਦੇਖ ਲਾ, ਜੇ ਤੇਰੇ ਵਰਗੀ ਮੇਰੀ ਸੱਸ ਦੀ ਸੋਚ ਹੋਵੇ ਨਾ ਫਿਰ ਤਾਂ ਕਾਹਦੀਆਂ ਗੱਲਾਂ। ਮੇਰੀ ਸੱਸ ਤਾਂ ਉਹੀ ਗੱਲ ਐਡੀ ਲਾਲਚਣ ਹੈ ਜਿੱਡੀ ਕਹਦੇ।
ਭਾਈ ਲੋਭ ਵਾਲਾ ਕਰਦੀ ਐ।
ਤਾਈ ਬਣ ਕਰੀ ਤੂੰ ਨਾ ਆਈ ਉਹਦੇ ਕੋਲੇ ਗੇੜਾ ਮਾਰੀ, ਹੁਣ ਤਾਂ ਮੇਰੀ ਬੇਬੇ ਹੈ ਨੀ, ਐ ਨੀ ਪਤਾ ਹੁਣ ਤਾਂ ਕਹਿ ਕੇ ਕਿਸੇ ਨੀ ਪਤਾ ਆਥਣੇ ਜੇ ਆ ਜੇ, ਆਥਣ ਨੂੰ ਆ ਜੇ, ਤੂੰ ਅੱਜ ਹੀ ਆ ਜੀ ਉਹਦੇ ਕੋਲੇ, ਉਹਨੂੰ ਸਮਝਾ ਕੇ ਆਈ ਵੀ ਭਾਈ ਤੇਰੀ ਸਕੀਰੀ ਵਰਤੋਂ ਦੀ ਸਕੀਰੀ ਹੁੰਦੀ ਹੈ, ਜੇ ਸਹੁਰਿਆਂ ਨੇ ਟੁੱਟ ਕੇ ਬਹਿ ਗਿਆ ਕਮਲੇ ਜਾਏ ਆਏਗਾ ਕਿੱਥੇ?
ਨਾ ਭਾਈ ਉਹ ਮਹਾ- ਉਹ ਆਪਣੀ ਹੋਰ ਸਕੀਰੀ ਕਰਨੀ ਤਾਂ ਸਰ ਜੇ, ਤੇ ਸਹੁਰੇ ਨੂੰ ਤਾਂ ਬਾਹਲਾ ਵੱਡਾ ਪੱਖ ਹੁੰਦਾ, ਸਹੁਰਿਆਂ ਬਿਨਾਂ ਨੀ ਸਰਦਾ ਹੁੰਦਾ।
ਹਾਂ, ਕਿੱਥੇ ਸਰਦਾ ਤਾਈ, ਨਾ ਭਰਾ ਨਾ ਭੈਣ ਨੂੰ ਸਰੇ ਤੇ ਨਾ ਇਹਨੂੰ ਸਰੇ। ਉਹੀ ਗੱਲ, ਉਦੋਂ ਤਾਂ ਕੜਕ ਫੋਨ ਕਰ ਦਿੰਦਾ, ਤੇਰੇ ਭਰਾ ਨੂੰ ਕਹਦੇ ਆਹ ਕਰ ਜੇ, ਤੇਰੇ ਭਰਾ ਨੂੰ ਕਹਦੇ ਐ ਕਰ ਜੇ, ਕੋਈ ਕੰਮ ਹੁੰਦਾ ਤਾਂ ਮੇਰੇ ਭਰਾ ਨੂੰ ਜੱਕਦੇ ਨੇ ਫੋਨ ਕਰ ਲੈਂਦਾ।
ਤੇ ਫੇਰ ਕਿਵੇਂ ਆਖੂਗਾ ਕਦੇ ਹਿੱਸਾ ਮੰਗਾ ਲਿਆ, ਫੇਰ ਕਿਵੇਂ ਆਊਗਾ?
ਹੈਂ, ਫਿਰ ਕਿਵੇਂ
ਨਾ ਭਾਈ ਫੇਰ ਆਖ ਸਕੇ ਨਾ ਭਾਈ, ਫੇਰ ਉਹ ਵਿਚਾਰਾ ਆਵੇ, ਫੇਰ ਆਉਂਦਾ ਵੀ ਹੈ ਨਹੀਂਗਾ।
ਤਾਈ ਤੂੰ ਜਾ ਕੇ ਆਈ ਸਾਡੇ ਘਰੇ ਆਈ ਚੰਗਾ ਮਾੜਾ ਜਿਹਾ, ਤੂੰ ਕਹਿ ਕੇ ਜਾਈ ਮੇਰਾ ਨਾਂ ਨਾ ਲਈ ਵੀ ਭਾਈ ਮੇਰੇ ਕੋਲ ਇਹ ਗੱਲਾਂ ਕਹਿੰਦੀ ਸੀ ਜਾਂ ਮੈਨੂੰ ਮਿਲੀ ਸੀ ਹਰਪ੍ਰੀਤ।
ਚੱਲ ਨਾ ਕੋਈ ਨਾ ਭਾਈ, ਆਈ ਨੀ ਮੈਂ ਕਹਿੰਦੀ।
ਤੂੰ ਕਹਿੰਦੀ ਭਾਈ ਮੈਂ ਤਾਂ ਕੋਠੇ ਤੇ ਜਦੋਂ ਬੋਲਦੇ ਸੀ ਨਾ, ਮੈਨੂੰ ਤਾਂ ਕੋਠੇ ਤੋਂ ਸੁਣਿਆ ਸੀ, ਮੇਰਾ ਨਾਂ ਨਾ ਲਈ।
ਨਾ ਨਾ
ਕੋਠੇ ਤੇ ਇੰਨਾ ਉੱਚਾ ਤਾਂ ਤੂੰ ਬੋਲੀ ਜਾਂਦੇ ਤੇ ਤਾਂ ਜਾਂਦਾ ਸੀ ਯਾਰ, ਪੇਕੇ ਦੇ ਹਿੱਸਾ ਲਿਆ, ਨਾਲ ਘਰ ਹੈ ਸਾਡਾ।
ਹਾਂ ਵੀ ਭਾਈ ਮੈਨੂੰ ਸੁਣਦਾ ਸੀ, ਮੈਂ ਕਹੀ ਨੂੰ ਮੈਂ ਭਾਈ ਵਿਹੜੇ 'ਚ ਫਿਰਦੀ ਸੀ, ਤੁਸੀਂ ਬੋਲੀ ਜਾਂਦੇ ਸੀ, ਤੇਰਾ ਨੀ ਮੈਂ ਨਾਂ ਲੈਂਦੀ, ਫਿਰ ਤਾਈ ਆਖਣਗੇ ਵੀ ਤਾਈ ਕੋਲੇ ਦੱਸਦੀ ਆ ਸਾਰੀਆਂ ਗੱਲਾਂ।
ਹਾਂ ਹਾਂ, ਨਾ ਨਾ ਤਾਈ ਮੇਰਾ ਨਾਂ ਨਾ ਲਈ। ਦੇਖੋ ਮੈਂ ਤਾਂ ਬੱਠਲ ਲਿਆਉਣੀ ਆ ਚੱਕ ਕੇ, ਗੋਹੇ ਜੇ ਲੈ ਕੇ ਜਾਨੀ ਆ ਸੁੱਕੇ,
ਚੰਗਾ ਫਿਰ ਮੈਂ ਆਉਂਗੀ, ਚੰਗਾ।
ਫੇਰ ਆ ਜੀ ਤਾਈ। ਹੁਣ ਜੇ ਤੂੰ ਮੇਰੇ ਨਾਲ ਹੀ ਜਾਨੀ ਹੈ ਤਾਂ ਫਿਰ ਐਂ ਕਹਿ ਦੂਗਾ ਵੀ ਤਾਈ ਨੂੰ ਖਮਨੀ ਸਿਫਾਰਸ਼ ਤੇ ਲੈ ਕੇ ਆਈ ਹੈ।
ਹਾਂ ਹਜੇ ਨਾ ਨਾ ਨਾਲ ਨਹੀਂ ਨਾ ਜਾਂਦੀ, ਮੈਂ ਤਾਂ ਇੱਥੋਂ ਮਗਰੋਂ ਆਉਂਗੀ।
ਠੀਕ ਹੈ।
ਚੱਲ ਤਾਈ ਉਹੀ ਗੱਲ, ਤੇਰੇ ਹੀ ਸਹਾਰਾ ਨਹੀਂ ਮੈਨੂੰ ਤਾਂ, ਕੋਲੇ ਆ ਜਾਣੀ ਹੈਗੀ, ਗੇੜਾ ਮਾਰ ਲੈਣੀ ਹੈਗੀ। ਮੇਰੇ ਵਾਲੀ ਸੱਸ ਤਾਂ ਉਹੀ ਗੱਲ ਕੋਈ ਕੱਚ ਨਹੀਂ ਛੱਡਦੀ ਜਮਾ।
ਨਹੀਂ ਹੋਰ ਭਾਈ, ਐਡਾ ਲਾਲਚੀ ਬੰਦਾ ਵੀ ਨਾ ਹੋਵੇ।
ਹੂੰ
ਆਪਦੀ ਕਾ- ਪਰਮਾਤਮਾ ਤੇ ਮੰਗੇ ਵੀ ਆਪਦੇ ਘਰ ਹੀ ਦੇਵੇ, ਕੋਈ ਦਿੱਤੇ ਲਿਆ ਤੁਹਾਨੂੰ ਕੋਈ ਬੰਦਾ ਹਿੱਸੇ ਲਿਆਂਦਾ ਤੁਹਾਨੂੰ ਬਾਹਲਾ ਵੱਡਾ ਹੁੰਦਾ ਹੁੰਦਾ ਕਿਵੇਂ ਆਪਦੀ ਕਬੀਲਦਾਰੀ ਹੈ, ਐਂ ਗਾਹਾਂ ਵਾਲੇ ਦੀ ਹੈਗੀ।
ਹਾਂ, ਗਾਂ ਵਾਲੇ ਦੀ ਤਾਈ ਇਹ ਗੱਡੀ ਲੈਣੀ ਹੈ ਲੈ ਲੈਣਾ, ਸਾਡੇ ਕੋਲੇ ਕਿਹੜਾ ਕੁਛ ਹੈ ਨਹੀਂ ਗੱਡੀ ਲਿਆਉਣ ਨੂੰ ਹੈਂ।
ਹਾਂ, ਤੇ ਜੇ ਕੋਈ ਹੁਣ ਆਪਾਂ ਤੋਂ ਹਿੱਸਾ ਮੰਗੇ, ਆਪਣੀਆਂ ਕੁੜੀਆਂ ਆਪਾਂ ਤੋਂ ਹਿੱਸਾ ਮੰਗਣ, ਆਪਾਂ ਦੇ ਦਿਆਂਗੇ?
ਉਹ ਹੈ ਨਹੀਂ ਨਾ ਸਾਡੇ, ਜੇ ਹੁੰਦੀ ਫਿਰ ਤਾਂ ਸੇਕ ਲੱਗਦਾ, ਫਿਰ ਤਾਂ ਅਗਲੀ ਬਰਾਬਰ ਮੰਗਦੀ। ਫਿਰ ਤਾਂ ਮੈਂ ਹੁਣ ਘਰਦਿਆਂ ਦੀ ਕੁੜੀ ਨੂੰ ਫੋਨ ਵੀ ਤੂੰ ਵੀ ਲੈ ਕੇ ਜਾ ਹਿੱਸਾ ਆ ਜਾ।
ਫਿਰ ਤਾਂ ਫਿਰ ਮੰਗਦੇ ਵੀ ਨਹੀਂ ਸੀ, ਫਿਰ ਮੰਗਦੇ ਵੀ ਨਹੀਂ ਸੀ।
ਹਾਂ, ਫਿਰ ਮੰਗਦੇ ਵੀ ਨਹੀਂ ਸੀ, ਕੁੜੀ ਨਹੀਂ ਹੈਗੀ ਤਾਈ, ਤਾਈ ਮੰਗਦੇ।
ਹੁਣ ਇਹਨਾਂ ਨੂੰ ਆਏ ਵੀ ਸਾਡੇ ਕੁੜੀ ਨਹੀਂ ਵੀ ਸਾਥੋਂ ਕਿਹਨੇ ਮੰਗਣਾ।
ਤਾਈ ਇਹ ਕਿਤੇ ਬਾਹਰ ਬੂਰ ਨਾ ਜਾਏ, ਉਹਨੂੰ ਪਤਾ ਨਾ ਲੱਗ ਜੇ, ਤਾਈ ਬਣ ਕੇ ਮੇਰਾ ਨਾਂ ਨਾ ਲਈ ਉਹਦੇ ਘਰੇ।
ਨਹੀਂ ਭਾਈ, ਨਾ ਨਹੀਂ ਮੈਂ ਮੇਰਾ ਲੈਂਦੀ, ਨਾ ਨਾ, ਮੈਂ ਤਾਂ ਕਹਿੰਦੀ ਭਾਈ ਮੈਨੂੰ
ਹਾਂ, ਇਹ ਤਾਂ ਜਿੱਥੇ ਮੇਰੀ ਬੇਬੇ ਨੂੰ ਦੱਸ ਦੂਗਾ, ਮੇਰੀ ਬੇਬੇ ਦੇਖ ਲੈ ਫਿਰ ਤੇਰੇ ਨਾਲ ਘਰੇ ਜਾ ਕੇ ਲੜਾਈ ਕਰਕੇ ਉਹ ਤੈਨੂੰ ਪਤਾ ਹੀ ਹੈ ਨਾ।
ਮੈਨੂੰ ਪਤਾ ਭਾਈ ਤੇਰੀ ਬੇਬੇ ਦੇ ਸੁਭਾਅ, ਉਹ ਤਾਂ ਥੋੜੀ ਜਿਹੀ ਫਿਰ ਗਰਮ ਵਾਲੀ ਹੈ।
ਚੰਗਾ ਤਾਈ।
ਉਹ ਜਾ ਕੇ ਪੁੱਛ ਗਏ, ਆਪਾਂ ਤਾਂ ਆਪ ਬੇਬੇ ਦੇ ਮਗਰ ਲੱਗ ਕੇ ਗਲਤ ਜੀ ਗੱਲ ਕਰਿਆ ਈ। ਚੱਲ ਦੇਖੀ ਜੋ ਕਿਵੇਂ ਬਣੂ।
ਵੇ ਭਾਈ ਕਿੱਧਰੋਂ ਆਇਆਗਾ, ਕਿਵੇਂ ਬੋਲਦਾ ਰਿਹਾ ਜਾਂਦਾ ਭਾਈ ਆ ਮਤਾ ਜੀ।
ਉਹ ਤਾਈ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਨੀਂਦ ਚੋਂ ਆਇਆ ਗੇੜਾ ਮਾਰ ਕੇ, ਉਹ ਸਾਡੇ ਪਸ਼ੂ ਵਗ ਜਾਂਦੇ ਨੇ ਉੱਥੇ, ਪਸ਼ੂ ਮੋੜ ਕੇ ਆਇਆ, ਮੈਂ ਤਾਂ ਕੀ ਬੋਲਣਾ ਸੀਗਾ।
ਤੇ ਨਾਲੇ ਭਾਈ ਤੂੰ ਘਰੀ ਵਾਲਾ ਖੜੂ ਜਾ ਪਾਈ ਜਾਂਦਾ ਸੀ, ਕੋਠੇ ਤੇ ਖੜਾ ਭਾਈ ਮੈਨੂੰ ਇੱਥੇ ਸੁਣਦਾ ਸੀ, ਮੈਂ ਲੀੜੇ ਸੁੱਕਣੇ ਪਾਈ ਜਾਂਦੀ ਸੀ।
ਤਾਈ ਤੈਨੂੰ ਘਰੇ ਸੁਣਦਾ ਸੀ ਐਡੀ ਦੂਰੋਂ ਮੈਂ?
ਲੈ ਹੋਰ ਭਾਈ ਤੂੰ ਤਾਂ ਇੰਨਾ ਬੋਲੀ ਜਾਂਦਾ ਸੀ ਉੱਚਾ ਉੱਚਾ ਬੁਲਾਈ ਹਰਪ੍ਰੀਤ ਨਾਲ, ਕੀ ਗੱਲ ਸੀ?
ਗੱਲ ਤਾਂ ਕੋਈ ਨਹੀਂ ਸੀ, ਫਿਰ ਤੈਨੂੰ ਕੋਈ ਗੱਲ ਦੀ ਸਮਝ ਤਾਂ ਨਹੀਂ ਆਈ?
ਸਮਝ ਤਾਂ ਭਾਈ ਮੈਨੂੰ ਆਈ ਆ, ਤੂੰ ਹਿੱਸਾ ਹਿੱਸਾ ਕਰੀ ਜਾਂਦਾ ਸੀ ਭਾਈ, ਕਿੱਥੋਂ ਮੰਗਾਉਂਦਾ ਸੀ ਹਿੱਸਾ?
ਤਾਈ ਫਿਰ ਤੂੰ ਤਾਂ ਸਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਹਨਾ।
ਲੈ ਭਾਈ ਮੈਂ ਸੁਣ ਲਿਆ ਜੇ ਕਿ ਤੂੰ ਬਾਹਲਾ ਦੇ ਨਾਲ ਲੜੀ ਜਾਂਦਾ ਸੀ, ਫਿਰ ਮੈਂ ਤੁਹਾਡੇ ਕੰਨੀ ਸਮਾਰ ਕੇ ਕੰਨ ਜਾ ਕਰ ਲਿਆ। ਮੈਂ ਕਿਹਾ ਮੁੰਡਾ ਬੁਲਾਈ, ਮੈਂ ਕਿਹਾ ਉਹਨੂੰ ਰੁੱਖੇ ਭਾੜੇ ਜੇ ਬੋਲੀ ਜਾਂਦਾ ਹੈਗਾ।
ਉਹ ਤਾਈ ਮੈਂ ਤੈਨੂੰ ਕੀ ਦੱਸਾਂ ਹੁਣ, ਉਹ ਮੇਰੀ ਮਾਂ ਤਾਂ ਮੇਰੇ ਨਾਨਕੀ ਗਈ ਸੀ ਹਨਾ, ਉਹ ਮੈਨੂੰ ਕਹਿੰਦੀ ਭਾਈ ਅਸੀਂ ਗੱਡੀ ਲੈਣੀ ਸੀ ਵੀ ਤੂੰ ਹਿੱਸਾ ਮੰਗਾ ਲਈ ਜ਼ਮੀਨ ਦਾ, ਪੈਸੇ ਮੰਗਾ ਲਈਏ ਤੋਂ ਹਰਪ੍ਰੀਤ ਤੋਂ।
ਅੱਛਾ, ਪੇਕਿਆਂ ਤੋਂ, ਹਰਪ੍ਰੀਤ ਦਿਆਂ ਤੋਂ।
ਹਾਂ, ਉਹ ਮੈਂ ਮੈਂ ਤਾਂ ਮੇਰੀ ਮਾਂ ਦੇ ਮਗਰ ਲੱਗ ਕੇ ਉਹਨੂੰ ਕਹਿ ਜੇ ਦਿੱਤਾ, ਉਹ ਗੁੱਸਾ ਜਿਹਾ ਮੰਨ ਗਈ ਗੱਲ ਦਾ।
ਲੈ ਭਾਈ ਫੇਰ ਤੁਸੀਂ ਗੱਲਾਂ ਹੀ ਕਦੋਂ ਗੁੱਸਾ ਮੰਨਣ ਵਾਲੀਆਂ ਕਰਦੇ ਹੋ? ਭਲਾ ਉਹ ਭਾਈ ਕਿਉਂ ਹਿੱਸਾ ਲਿਆਊਗੀ? ਗੱਡੀ ਲੈਣੀ ਆ ਤੁਸੀਂ ਘਰੋਂ ਗੱਡੀ ਲੈ ਲਓ, ਤੇਰੀ ਬੇਬੇ ਤਾਂ ਭਾਈ ਉਦੋਂ ਰਹਿੰਦੀ ਹੈਗੀ।
ਉਹ ਤਾਈ ਫਿਰ ਮੈਂ ਹੁਣ ਕੀ ਕਹਾਂ, ਮੇਰੀ ਮਾਂ ਤਾਂ ਹੁਣ ਮੈਨੂੰ ਪੈਸੇ ਦਿੰਦੀ ਨਹੀਂ, ਗੱਡੀ ਮੈਂ ਲੈਣੀ ਸੀਗੀ। ਮੈਂ ਕਿਹਾ ਚੱਲ ਉਹਨੂੰ ਆਖਿਆ ਸੀ ਉਹਨਾਂ ਦੀ ਰੋਡ ਤੇ ਜ਼ਮੀਨ ਲੱਗਦੀ ਸੀਗੀ, ਹਰਪ੍ਰੀਤ ਨੂੰ ਆਖਿਆ ਤੂੰ ਚੱਲ ਹਿੱਸੇ ਲਿਆ, ਜੇ ਪੈਸੇ ਮੰਗਾਂਗੇ ਕੱਲ ਨੂੰ ਅਗਲਾ ਫਿਰ ਪੈਸੇ ਵਾਪਸ ਮੰਗੂਗਾ, ਫਿਰ ਆਪਣਾ ਬਾਹਲਾ ਰੌਲਾ ਪਊਗਾ।
ਨਾ ਭਾਈ ਹਿੱਸੇ ਵਾਲੀ ਤਾਂ ਭਾਈ ਤੁਸੀਂ ਗੱਲ ਗਲਤ ਕਰਦੇ ਹੋ, ਹਿੱਸੇ ਦਾ ਤਾਂ ਕੋਈ ਹੱਕ ਨਹੀਂ ਭਾਈ। ਦੇਖ ਭਾਈ, ਭਾਈ ਉਹਦੇ, ਭਰਜਾਈ ਉਹਦੇ, ਭਤੀਜੇ ਭਤੀਜੀਆਂ ਉਹਦੇ, ਕਾਮਲਿਆ ਹਿੱਸਾ ਭਲਾ ਉਹ ਕਿਉਂ ਲਿਆਊਗੀ?
ਹਾਂ ਤਾਈ ਇਹ ਤਾਂ ਤੇਰੀ ਗੱਲ ਠੀਕ ਹੈ ਹਨਾ, ਮੈਂ ਤੇ ਇਹ ਗੱਲ ਸੋਚੀ ਨਹੀਂ ਹਨਾ, ਫਿਰ ਮੈਂ ਤਾਂ ਸਹੁਰਿਆਂ ਵੱਲੋਂ ਟੁੱਟ ਜਾਊਂਗਾ।
ਤੇ ਭਾਈ ਟੁੱਟੇ ਨਾ ਨੀ ਕਰ, ਹੁਣ ਤੂੰ ਅੱਜ ਹਿੱਸਾ ਮੰਗੇਂਗਾ, ਸਵੇਰੇ ਭਾਈ ਤੇਰੇ ਸਹੁਰੇ ਦੇ ਕੇ ਆਉਣਗੇ, ਜਵਾਕ ਤੂੰ ਵਿਆਹੇਂਗਾ, ਨਾਨਕ ਚੱਕਾਂ ਭਰਾਵੇਂਗਾ, ਫੇਰ ਦੱਸ ਚੌਂਕੀਆਂ ਕੌਣ ਲਾ ਕੇ ਜਾਊ ਤੇਰੇ ਜਵਾਕਾਂ ਨੂੰ?
ਹਾਂ ਤਾਈ ਤੇਰੀ ਗੱਲ ਤਾਂ ਸਹੀ ਹੈ ਨਾ, ਮੇਰੀ ਮਾਂ ਦੇ ਮਗਰ ਲੱਗ ਕੇ ਲੈ, ਨਾਲੇ ਉਹ ਇੱਥੇ ਨਹੀਂ, ਮੈਂ ਤਾਂ ਐਵੇਂ ਆਪਦੇ ਘਰੇ ਕਲੇਸ਼ ਕਰ ਲਿਆ। ਉਹ ਨਾਲੇ ਮੈਂ ਤਾਂ ਹੋਰ ਗੱਲ ਹੈ, ਮੈਂ ਤਾਂ ਹਰਪ੍ਰੀਤ ਦੇ ਲੱਪੜ ਵੀ ਮਾਰਿਆ ਆ, ਹੁਣ ਪਤਾ ਨਹੀਂ ਰੋਟੀਆਂ ਉਹ ਪਕਾਊ ਪਤਾ ਨਹੀਂ ਨਾ।
ਲੈ ਵੇ ਭਾਈ, ਤੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਤਾਂ ਤੈਨੂੰ ਇੰਨਾ ਸਿਆਣਾ ਸਮਝਦੀ ਸੀ ਤੇ ਅੱਜ ਤੂੰ ਦੇਖ ਲੈ ਕਿਵੇਂ ਲੱਪੜ ਮਾਰਿਆ। ਕਮਲੇ ਬੰਦਾ, ਤੂੰ ਤਾਂ ਆਪਦੀ ਆਪ ਹੀ ਘਰ ਪੜਦਾ ਹੈ ਆਪਦਾ।
ਹੋਰ ਸਿਆਣਪ ਤਾਂ ਬਸ ਮੈਂ ਨਾ ਲਾਲਚ ਚ ਆ ਗਿਆ, ਮੇਰੀ ਮਾਂ ਦੇ ਮਗਰ ਲੱਗ ਗਿਆ, ਤੇ ਹੁਣ ਪਤਾ ਨਹੀਂ ਮੈਨੂੰ ਤਾਂ ਰੋਟੀਆਂ ਤਾਂ ਤੂੰ ਹੀ।
ਰੋਟੀਆਂ ਭਾਈ ਲੈ ਉਹੀ ਗੱਲ, ਤੂੰ ਕਿਵੇਂ ਲੱਪੜ ਮਾਰਿਆ। ਜੇ ਭਲਾ ਕਮਲਿਆ ਹੋਇਆ ਤੇ ਪੇਕੀ ਵਾਗੀ, ਤੂੰ ਰੋਟੀਆਂ ਪਕਾਉਣ ਜਾਣ ਦੇ, ਤੇਰੀ ਮਾਂ ਤੇਰੇ ਨਾਨਕੀ ਗਈ ਆ, ਬੈਠਾ ਰਹੀ ਭੁੱਖਾ ਨਾ ਤੇ ਰੋਟੀਆਂ ਪੱਕਣੀਆਂ ਨੇ।
ਉਹ ਗੱਲ ਤਾਂ ਤਾਈ ਤੇਰੀ ਪੱਕੀ ਹੈ ਹਨਾ, ਨਾਲੇ ਮੈਂ ਹੱਥ ਮਚਾਊਂਗਾ, ਮੈਂ ਤਾਂ ਹੋਰ ਹੀ ਪੰਗਾ ਕਰ ਲਿਆ।
ਲੈ ਪੰਗਾ ਤਾਂ ਭਾਈ ਤੂੰ ਤਾਂ ਫਿਰ ਆਪਦੀ ਆਪ ਪੁੱਠੇ ਕੰਮ ਕਰਦਾ ਮਾਂ ਦੇ ਮੰਗ ਲੱਗ ਕੇ, ਤੇ ਇੱਥੇ ਤਾਂ ਆਦੀ ਆ ਕੀ ਹਿੱਸਾ ਮੰਗਾ ਲਾ ਆਪਦੇ ਸਹੁਰਿਆਂ ਤੋਂ, ਤੇ ਤੇਰੀ ਮਾਂ ਆਪਦੇ ਪੇਕਿਆਂ ਤੋਂ ਨਹੀਂ ਹਿੱਸਾ ਲਿਆਉਂਦੀ, ਬੁੜੀ ਹੋਈ ਬੈਠੀ ਆ, ਹਜੇ ਵਰਤਦੀ ਆ।
ਹਾਂ, ਮੇਰੇ ਤਾਂ ਲੈ ਦਿਮਾਗ 'ਚ ਤਾਈ ਗੱਲ ਹੀ ਨਹੀਂ ਆਈ। ਉਹ ਤਾਈ ਮੈਨੂੰ ਹੁਣ ਐ ਦੱਸ ਤੂੰ, ਇਹ ਤਾਂ ਮੈਂ ਸਾਰੀ ਗੱਲ ਕਰਨ ਵਾਲੀ ਕਰ ਬੈਠਾ, ਉਹਨੂੰ ਕਹਿ ਵੀ ਬੈਠਾ ਤੇ ਮੈਂ ਉਹਦੇ ਮਾਰ ਵੀ ਬੈਠਾ, ਹੁਣ ਮੈਂ ਕਿਵੇਂ ਕਰਾਂ?
ਲੈ ਕਿਵੇਂ ਕੀ ਕਰਨਾ ਭਾਈ, ਜਾ ਕੇ ਗਲਤੀ ਮੰਨ, ਆਖ ਮੈਥੋਂ ਹੋ ਗਈ ਗਲਤੀ, ਭਾਗ ਮੰਨੇ, ਚਲ ਕੋਈ ਨਾ, ਮੈਂ ਤੈਨੂੰ ਰੁੱਖਾ ਮਿੱਸਾ ਬੋਲਿਆ, ਤੂੰ ਆਖ ਮੈਨੂੰ ਕਰ ਦੇ ਮਾਫ, ਐਦੂ ਬਾਅਦ ਨਾ ਮੈਂ ਹਿੱਸੇ ਦੀ ਗੱਲ ਛੇੜਾਂ ਤੇ ਨਾ ਮੈਂ ਮੰਗਾਵਾਂ।
ਹਾਂ ਤਾਈ, ਆ ਤਾਂ ਤੂੰ ਮੈਨੂੰ ਬਾਹਲੀ ਵਧੀਆ ਗੱਲ ਦੱਸੀ। ਉਹ ਮੈਂ ਤਾਂ ਜਾ ਕੇ ਨਾ ਹੱਥ ਬੰਨ ਲੈਣਾ, ਗਲਤੀ ਮੰਨ ਲੈਣਾ, ਉਹ ਮੇਰੇ ਵਾਸਤੇ ਰੋਟੀਆਂ ਤਾਂ ਪਕਾ ਦੂਗੀ ਚਾਰ।
ਆਹੋ ਭਾਈ, ਰੋਟੀ ਮੋਹ ਗੱਲ ਵਾਂਗੂ ਰੋਟੀ ਕਿੱਥੋਂ ਖਾਵੇਂਗਾ? ਤੇ ਚੱਕ ਕੇ ਝੋਲਾ ਪੇਕੀ ਵਗ ਜੂ, ਬੈਠਾ ਰਹੀ ਇੱਥੇ, ਤੇਰੀ ਮਾਂ ਦੇ ਪੇਕੀ ਵਗ ਗਈ, ਆਪ ਹੱਥ ਮਚਾਈ ਚੱਲੀ।
ਚੰਗਾ ਚੰਗਾ ਤਾਈ, ਤੇਰੇ ਸ਼ਾਬਾਸ਼ ਏ। ਉਹ ਤੈਨੂੰ ਗੱਲਾਂ ਸੁਣ ਕੇ ਮੈਨੂੰ ਤਾਂ ਐਸੀ ਕਿਸੇ ਨੂੰ ਗੱਲਾਂ ਸੁਣ ਗਈਆਂ ਆਪਣੇ ਘਰ ਦਾ ਭੇਤ ਆਜੂ। ਉਹ ਚ ਤੈਨੂੰ ਗੱਲਾਂ ਸੁਣੀਆਂ ਤਾਂ ਹੀ ਤੂੰ ਮੈਨੂੰ ਚੰਗੀਆਂ ਗੱਲਾਂ ਦੱਸੀਆਂ। ਮੈਂ ਤਾਂ ਜਾ ਕੇ ਹੁਣ ਹੱਥ ਬੰਨ੍ਹਦਾ, ਗਲਤੀ ਮੰਨ ਜਾਣਾ ਆਪਦੀ।
ਮੈਂ ਤਾਂ ਭਾਈ ਮੈਂ ਤਾਂ ਭਾਈ ਗਲਤੀ ਮੰਨ ਲਾ, ਮੈਂ ਤਾਂ ਚੰਗਾ ਹੀ ਸੋਚਦੀ ਆ, ਮੈਂ ਮਾੜਾ ਨਹੀਂ ਤੁਹਾਡੀ ਖਾਤਰ ਸੋਚਦੀ। ਮੈਂ ਦੱਸਾਂ ਗੱਲ, ਕੁਛ ਨਹੀਂ ਹੁੰਦਾ, ਕਿਹੜਾ ਗਲਤੀ ਮੰਨ ਲਾ।
ਚੰਗਾ ਤਾਈ, ਕੋਈ ਨੀ, ਮੈਂ ਤੇਰੇ ਵਾਲੀ ਗੱਲ ਹੀ ਕਰੂੰਗਾ ਜਾ ਕੇ।
ਲੈ, ਕਾਮਲਾ ਬੰਦਾ ਕਹਿੰਦਾ ਆਪਦੀ ਬਹੂ ਨੂੰ ਕਿ ਹਿੱਸਾ ਲਿਆ। ਕਾਮਲੇ ਬੰਦਾ, ਕਦੋਂ ਮਾਪੇ ਪੇਕੇ ਨੇ ਭਲਾ ਤੈਨੂੰ ਹਿੱਸਾ ਕਿਉਂ ਦੇਣਗੇ ਉਹ, ਦੱਸ ਹੈ? ਆਪਦੇ ਉਹਨਾਂ ਦੀ ਕਬੀਲਦਾਰੀ ਨੀ। ਕਿੱਡਾ ਮਾਂ ਪੁੱਤ ਦੋਨੇ ਕਿੱਡਾ ਲੋਭ ਕਰਦੇ ਨੇ ਕਿ ਛੇਤੀ ਪੈਸੇ ਲਿਆ ਲੈ ਲੈ ਲਿਆ ਕੇ ਦੋ ਨੀ ਪੈਸੇ ਫੰਡ ਬੰਨ ਕੇ। ਇਹਦੀ ਮਾਂ ਉਦੋਂ ਹੈਗੀ, ਬ- ਲੋਭ ਲਾਲਚ ਬਾਹਲਾ ਕਰਦੀ ਹੈ। ਜੋ ਗੱਡੀ ਲੈਣੀ ਆ ਉਹਦੇ ਘਰੋਂ ਗੱਡੀ ਲੈ ਲੈ, ਘਰੋਂ ਨੀ ਗੱਡੀ ਲਈ ਜਾਂਦੀ, ਸਭ ਕੁਛ ਹੈ ਤੇਰੇ। ਦੇਖ ਲੈ ਕਿਵੇਂ ਕਰਦੀ ਹੈ Nooh ਨੂੰ ਆਪਦੀ ਨੂੰ।
ਮੈਨੂੰ ਤਾਈ ਦੀਆਂ ਗੱਲਾਂ ਨਹੀਂ ਸਮਝ ਆਈ ਵੀ ਕਿਤੇ ਹਰਪ੍ਰੀਤ ਉਹਨੂੰ ਟੱਕਰ ਹੀ ਨਾ ਗਈ ਹੋਵੇ। ਹਰਪ੍ਰੀਤ ਨੂੰ ਪੁੱਛਦਾ। ਹਰਪ੍ਰੀਤ,
ਹਾਂ ਦੱਸੋ।
ਉਹ ਤੂੰ ਉਰੇ ਆ, ਮੇਰੀ ਗੱਲ ਸੁਣ।
ਅੱਛਾ ਹੁਣ ਤੇਰੀ ਗੱਲ ਕੀ ਸੁਣਾ? ਹੁਣ ਤੂੰ ਐ ਕਹਿਣਾ ਵੀ ਆਥਣ ਵੇਲੇ ਫੇਰ ਤੁਰ ਜਾਣ ਪੇਕਿਆਂ ਨੂੰ, ਮੈਂ ਨਹੀਂ ਜਾਂਦੀ ਹੁੰਦੀ।
ਉਹ ਮੇਰੀ ਗੱਲ ਤਾਂ ਸੁਣ ਲੈ, ਤਾਈ ਤੈਨੂੰ ਮਿਲੀ ਸੀਗੀ?
ਮੈਨੂੰ ਤਾਈ ਕਿੱਥੇ ਮਿਲ ਗਈ ਵਿਚਾਰੀ, ਮੈਂ ਕਿੱਥੇ ਤਾਈ ਕੇ ਬਾਗੀ, ਮੇਰੇ ਕੋਲ ਕਿੱਥੇ ਟਾਈਮ ਹੈ ਜਾਣ ਦਾ, ਮੈਂ ਤਾਂ ਘਰ ਦੇ ਕੰਮ ਤਾਂ ਲੋਟ ਨਹੀਂ ਆਉਂਦੇ।
ਉਹ ਦੇਖ ਲੈ, ਮੈਂ ਤੈਨੂੰ ਕੀ ਕਿਹਾ ਸੀ ਵੀ ਤੂੰ ਹੌਲੀ ਬੋਲ, ਹੌਲੀ ਬੋਲ, ਕੋਠੇ ਦੇ ਆਪਾਂ ਛੱਤ ਤੇ ਖੜੇ ਆ।
ਹਾਂ ਹੂੰ
ਉਹ ਦੇਖ ਲੈ, ਆਪਣਾ ਜਲੂਸ ਨਿਕਲ ਗਿਆ। ਸਾਰੀਆਂ ਗੱਲਾਂ ਤਾਈ ਨੇ ਘਰੇ ਸੁਣ ਲਈਆਂ, ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤਾਈ ਨੂੰ।
ਉਹ ਫਿਰ ਤੂੰ ਥੱਲੇ ਉਤਰ ਕੇ ਗੱਲ ਕਰ ਲੈਣਾ ਚੰਗਾ ਹੋ ਗਿਆ। ਮੈਂ ਤਾਂ ਕਹਿੰਦੀ ਜਲੂਸ ਨਿਕਲ ਗਿਆ ਤੇਰਾ, ਹਲੇ ਹੋਰ ਵੀ ਨਿਕਲੂ ਆਂਢ ਗੁਆਂਢ ਦੀਆਂ। ਇੱਧਰ ਕਿਹੜਾ ਸੁਣਿਆ ਨਹੀਂ ਆ, ਮੂਰਲਿਆਂ ਨੂੰ ਕਿਹੜਾ ਸੁਣਿਆ ਨਹੀਂ, ਸਭ ਨੂੰ ਸੁਣਿਆ। ਉਹ ਤਾਂ ਜੋ ਤੂੰ ਤਾਂ ਚੜ ਕੇ ਬੋਲਦਾ
ਉਹ ਜਲੂਸ ਕਹਿਣਾ, ਮੈਂ ਤਾਂ ਕਹਿੰਦਾ ਸਮਝ ਚੰਗਾ ਨਿਕਲ ਗਿਆ।
ਚੰਗਾ ਨਿਕਲ ਗਿਆ।
ਉਹ ਚੰਗਾ ਤਾਂ ਮੈਂ ਇਹ ਕਹਿਣਾ ਹੈਗਾ, ਤਾਈ ਨੇ ਤਾਂ ਮੈਨੂੰ ਵਿਚਾਰੀ ਨੇ ਇੱਕ ਹੋਰ ਗੱਲ ਦੱਸੀ ਐ।
ਹਾਂ ਕੀ?
ਕਹਿੰਦੀ ਭਾਈ ਕਾਮਲਿਆ ਬੰਦਿਆ, ਕਿਉਂ ਹਿੱਸਾ ਮੰਗਾਉਣਾ ਆਪਦੇ ਸਹੁਰਿਆਂ ਤੋਂ, ਆਪਦੇ ਸਹੁਰਿਆਂ ਨਾਲ ਕਿਉਂ ਟੁੱਟਦਾ ਹੈ? ਤੇਰੀ ਮਾਂ ਤਾਂ ਤੇਰੇ ਆਪਦੇ ਪੇਕਿਆਂ ਦੇ ਤੇਰੇ ਨਾਨਕਿਆਂ ਨਾਲ ਹਜੇ ਤੱਕ ਵਰਤੀ ਜਾਂਦੀ ਐ ਤੇ ਤੂੰ ਹੁਣੀ ਟੁੱਟੀ ਜਾਂਦਾ। ਤੇਰੇ ਜਵਾਕਾਂ ਦੀਆਂ ਨਾਨਕ ਛੱਕਾਂ ਕੌਣ ਭਰੂਗਾ? ਮੇਰਾ ਤਾਂ ਦਿਮਾਗ ਖੋਲਤਾ ਤਾਈ ਨੇ ਦਿਮਾਗ।
ਉਹ ਤੈਨੂੰ ਇੰਨਾ ਗਿਆਨ ਹੋ ਗਿਆ ਤਾਈ ਦੀਆਂ ਗੱਲਾਂ ਤੋਂ, ਕਮਾਲ ਹੈ।
ਹੋਰ ਨਾ ਮੁੰਡਾ, ਮੈਨੂੰ ਤਾਂ ਹੋਣੀ ਸੀ। ਕਹਿੰਦੀ ਤੇਰੀ ਮਾਂ ਤਾਂ ਕਹਿ ਕੇ ਤੁਰ ਗਈ ਵੀ ਆਪੇ ਹੀ ਲੜੀ ਜਾਣਗੇ। ਨਾਲੇ ਮੈਨੂੰ ਕਹਿੰਦੀ, ਮੈਂ ਆਖਿਆ ਤਾਈ ਮੇਰੇ ਤੋਂ ਇੱਕ ਹੋਰ ਗਲਤੀ ਹੋ ਗਈ, ਹਰਪ੍ਰੀਤ ਦੇ ਮਾੜਾ ਜਿਹਾ ਵੱਜਿਆ। ਕਹਿੰਦੀ ਰੋਟੀਆਂ ਪਕਾ ਲੇਗਾ, ਹੱਥ ਮਚਾਈ ਜਾਏਗਾ, ਰੋਟੀਆਂ ਕੌਣ ਪਕਾਊ? ਮੈਂ ਤਾਂ ਹੁਣ ਤੇਥੋਂ ਗਲਤੀ ਮੰਨਦਾ, ਚਾਰ ਰੋਟੀਆਂ ਪਕਾ ਤੇ ਆਪਾਂ ਖਾਈਏ, ਆਪਾਂ ਕੀ ਲੈਣਾ ਬੇਬੇ ਤੋਂ।
ਪਤਾ ਲੱਗ ਗਿਆ ਤੈਨੂੰ? ਤਾਈ ਦੇਖ ਲੈ ਕਿੱਡੀ ਸਿਆਣੀ ਹੈ ਵਿਚਾਰੀ, ਤਾਈ ਕਿੰਨੀਆਂ ਮੱਤਾਂ ਦਿੰਦੀ ਹੈਗੀ। ਨਾਲੇ ਤਾਈ ਨੂੰ ਮੈਂ ਕਿਹੜਾ ਦੱਸਣ ਗਈ ਸੀ, ਤਾਈ ਨੂੰ ਕੋਠੇ ਤੋਂ ਵਿਚਾਰੀ ਨੂੰ ਸੁਣ ਗਿਆ ਹੈ।
ਸੁਣ ਗਿਆ ਉਹ, ਮੇਰੀ ਗੱਲ ਸੁਣ ਲੈ। ਉਹ ਮੈਨੂੰ ਤਾਂ ਐਂ ਸੀ, ਮੈਂ ਕਿਹਾ ਸੁਣ ਗਿਆ।
ਉਹ ਦੇਖ ਲੈ, ਜਦੋਂ ਤਾਂ ਤੂੰ ਆਦੀ ਮਾਂ ਦੀਆਂ ਗੱਲਾਂ ਸੁਣ ਲਈਆਂ ਹੁੰਦੀਆਂ, ਮਾਂ ਦੀਆਂ ਸੁਣ ਕੇ ਤਾਂ ਤੂੰ ਮੇਰੇ ਨਾਲ ਲੜਨ ਲੱਗ ਗਿਆ ਕਿ ਜੇ ਤੂੰ ਤਾਈ ਦੀਆਂ ਸੁਣ ਲਈਆਂ, ਹੁਣ ਤੂੰ ਤਾਈ ਦੀ ਸਹਾਇਤਾ ਕਰਕੇ ਹੁਣ ਤੂੰ ਕਹਿੰਦਾ ਦੋ ਰੋਟੀਆਂ ਪਕਾ ਤੇ ਖਾਈਏ, ਆਪਾਂ ਨੇ ਕੀ ਲੈਣਾ ਜ਼ਮੀਨਾਂ ਤੋਂ।
ਉਹ ਮੈਨੂੰ ਤਾਂ ਐਂ ਸੀਗਾ, ਮਾਂ ਤੂੰ ਜੇ ਉੱਚਾ ਬੋਲੇਂਗੀ ਲੋਕਾਂ ਨੂੰ ਪਤਾ ਲੱਗੂਗਾ।
ਹੈ?
ਜੇ ਆਪਾਂ ਘਰੇ ਘਰੇ ਗੱਲ ਕਰਦੇ ਕਿਸੇ ਨੂੰ ਪਤਾ ਨਾ ਲੱਗਦਾ, ਆਪਾਂ ਕਲੇਸ਼ ਵਧਾ ਲੈਂਦੇ। ਜੇ ਉਹਨੂੰ ਸੁਣ ਗਿਆ ਤਾਂ ਉਹਨੇ ਤਾਂ ਮੇਰੇ ਦਿਮਾਗ ਹੀ ਖੋਲਤਾ ਤਾਈ ਨੇ ਤਾਂ।
ਮੈਂ ਤੈਨੂੰ ਦੱਸਾਂ, ਬੇਬੇ ਦੇ ਪਿੱਛੇ ਲੱਗ ਜਾਣਾ ਤੂੰ। ਬੇਬੇ ਤਾਂ ਦੇਖ ਤੈਨੂੰ ਉਂਗਲ ਲਾ ਕੇ ਤੁਰ ਗਈ, ਬੇਬੇ ਤਾਂ ਤੈਨੂੰ ਐ ਕਹੇਗੀ ਵੀ ਭਾਈ ਇਹ ਤੂੰ ਹਿੱਸਾ ਮੰਗਾ ਲਾ। ਐ ਸੋਚ ਕੇ ਦੇਖ ਵੀ ਪਹਿਲਾਂ ਬੇਬੇ ਕਿਉਂ ਨਹੀਂ ਹਿੱਸਾ ਲੈ ਕੇ ਆਈ, ਬੇਬੇ ਕਿਉਂ ਵਰ- ਵਰਤੇਵਾ ਰੱਖਦੀ ਐ?
ਉਹ ਛੱਡ ਪਰੇ ਤੂੰ ਇਹਨਾਂ ਗੱਲਾਂ ਨੂੰ।
ਹੂੰ।
ਮੈਂ ਨਹੀਂ ਹੁਣ ਇਹ ਸੌ ਸਾ ਮੰਗਦਾ। ਮੈਂ ਤਾਂ ਬੇਬੇ ਨੂੰ ਕਹੂੰ ਜੇ ਮੈਨੂੰ ਗੱਡੀ ਲੈ ਕੇ ਦੇਣੀ ਹੈ ਤਾਂ ਘਰੋਂ ਲੈ ਕੇ ਦੇ, ਆਪਣੇ ਕਿਹੜਾ ਕੋਲ ਕੁਛ ਹੈ ਨਹੀਂ।
ਹਾਂ, ਆਪਣੇ ਸਾਰਾ ਕੁਛ ਹੈ। ਗੱਡੀ ਲੈਣੀ ਹੈ ਭਾਵੇਂ ਮੇਰੇ ਕੰਨੋਂ ਵੱਡੀ ਲਓ, ਛੋਟੀ ਲਓ, ਮੇਰੇ ਕੰਨੋਂ ਮੈਨੂੰ ਤਾਂ ਮੋਟਰਸਾਈਕਲ ਤੇ ਵਗ ਜਾਓ ਆਪਦੇ ਪੇਕੀ, ਮੈਨੂੰ ਤਾਂ ਗੱਡੀ ਦੀ ਲੋੜ ਨਹੀਂ। ਤੁਸੀਂ ਲੈਣੀ ਹੈ ਲੈ ਲਓ, ਜੇ ਤੇਰੀ ਇੱਛਾ ਗੱਡੀ ਦੀ ਤਾਂ ਬੇਬੇ ਨੂੰ ਕਹਿ ਦੀ, ਬੇਬੇ ਤੈਨੂੰ ਪੈਸੇ ਦੇਵੇ। ਨਾ ਮੈਂ ਬੇਬੇ ਦੇ ਪੇਕਿਆਂ ਤੋਂ ਮੰਗਾ, ਮੈਂ ਕਿਹੜਾ ਕਹਿੰਦੀ ਹਾਂ ਬੇਬੇ ਦੇ ਪੇਕਿਆਂ ਤੋਂ ਲਿਆਵੇ।
ਕੋਈ ਨਹੀਂ ਕੋਈ ਨਹੀਂ, ਤੂੰ ਆ ਜਾ, ਰੋਟੀਆਂ ਪਕਾ ਚਾਰ, ਮੈਂ ਨਹੀਂ ਹੁਣ ਮੰਗਦਾ। ਹਾਂ ਆ ਜਾ।
ਵਧੀਆ ਜੀ, ਤੇਰਾ ਦਿਮਾਗ ਖੁੱਲ ਗਿਆ। ਉਹ ਤਾਂ ਤਾਈ ਚੰਗੀ ਰਹੀ ਵਿਚਾਰੀ। ਦੇਖ ਲਾ, ਤਾਈ ਨੂੰ ਮੈਂ ਆਖਿਆ ਸੀ, ਮੈਂ ਆਖਿਆ ਤਾਈ ਮੇਰਾ ਨਾਂ ਨਾ ਲਈ, ਨਹੀਂ ਤਾਂ ਤਾਈ ਨੇ ਮੇਰਾ ਨਾਂ ਨਹੀਂ ਲਿਆ, ਨਾ ਇਹਨੂੰ ਇੰਨਾ ਸਮਝਾਤਾ। ਇਹ ਤਾਂ ਦੇਖ ਲਾ ਮਗਰ ਲੱਗਦਾ। ਜੇ ਤਾਂ ਬੇਬੇ ਕਹੇਗੀ ਤਾਂ ਬੇਬੇ ਦੇ ਮਗਰ ਲੱਗ ਕੇ ਲੜਨ ਲੱਗ ਗਿਆ, ਤੇ ਜੇ ਤਾਈ ਨੇ ਸਿੱਧੀ ਮੱਤ ਦੇਤੀ ਤਾਂ ਹੁਣ ਇਹ ਸਿੱਧਾ ਹੋ ਗਿਆ, ਕਹਿੰਦਾ ਪਕਾ ਰੋਟੀਆਂ ਤੇ ਖਾਈਏ। ਕੋਈ ਨਹੀਂ, ਆ ਜਾਂਦੇ ਬੁੜੀ ਨੂੰ, ਬੁੜੀ ਮੇਰਾ ਕੀ ਕਰ ਦੂਗੀ ਜੇ ਮੇਰੇ ਘਰ ਵਾਲਾ ਮੇਰੇ ਨਾਲ।